ਪੰਜਾਬ ਵਿੱਚ ਖਰਬੂਜੇ ਅਤੇ ਹਦਵਾਣੇ ਦੀ ਕਾਸ਼ਤ ਬੜੀ ਕਾਮਯਾਬੀ ਨਾਲ ਕੀਤੀ ਜਾਂਦੀ ਏ। ਫਸਲ ਵਿਭਿੰਨਤਾ ਦੇ ਤਹਿਤ ਖਰਬੂਜੇ ਅਤੇ ਹਦਵਾਣੇ ਦੀ ਕਾਸ਼ਤ ਬਹੁਤ ਸਾਰੇ ਕਿਸਾਨਾਂ ਦੁਆਰਾ ਕੀਤੀ ਜਾ ਰਹੀ ਹੈ। ਘੱਟ ਖੇਤੀ ਖਰਚੇ ਦੇ ਨਾਲ ਖਰਬੂਜੇ ਅਤੇ ਹਦਵਾਣੇ ਦਾ ਚੰਗਾ ਝਾੜ ਲਿਆ ਜਾ ਸਕਦਾ ਹੈ ਅਤੇ ਵਧੀਆ ਆਮਦਨ ਵੀ ਲਈ ਜਾ ਸਕਦੀ ਹੈ। ਖਰਬੂਜੇ ਅਤੇ ਹਦਵਾਣੇ ਦੇ ਸਫਲ ਕਾਸ਼ਤਕਾਰ ਇਸ ਖੇਤੀ ਤੋਂ ਬਹੁਤ ਸੰਤੁਸ਼ਟ ਦਿਖਾਈ ਦਿੰਦੇ ਹਨ।
ਮੈਂ ਕਿਸਾਨ ਗੁਰਨਾਮ ਸਿੰਘ, ਪਿੰਡ ਨਸੀਰੇਵਾਲ, ਬਲਾਕ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ। ਮੈਂ ਇਸ ਟਾਈਮ ਖਰਬੂਜੇ ਦੀ ਖੇਤੀ ਕਰਦਾ, ਉਸ ਬਾਰੇ ਅੱਜ ਚਰਚਾ ਕਰ ਰਿਹਾ। ਮੈਂ ਇਸ ਬਾਰੇ ਦੱਸਣਾ ਚਾਹੁੰਦਾ, ਜਦੋਂ ਆਪਣੇ ਆਪਣਾ ਦੇਸ਼ ਆਜ਼ਾਦ ਹੋਇਆ ਤਾਂ ਉਸ ਤੋਂ ਬਾਅਦ ਇੱਕਦਮ ਬਾਅਦ ਆਬਾਦੀ ਵਧਣ ਦੇ ਨਾਲ ਸਾਡੇ ਇੱਥੇ ਫੂਡ ਸਿਕਿਉਰਿਟੀ ਦੀ ਦਿੱਕਤ ਆ ਗਈ। ਉਹ ਉਸ ਨੂੰ ਕਿਉਰ ਕਰਨ ਵਾਸਤੇ ਉਪਰਾਲੇ ਕੀਤੇ ਅਤੇ ਉਹਨਾਂ ਗ੍ਰੀਨ ਰੈਵੋਲਿਊਸ਼ਨ ਲਿਆਂਦੀ ਗਈ। ਗ੍ਰੀਨ ਰੈਵੋਲਿਊਸ਼ਨ ਆਉਣ ਦੇ ਨਾਲ ਸਾਡੇ ਪੰਜਾਬ ਦੀ ਖੇਤੀ ਜਿਹੜੀ ਆ ਉਹ ਸਿਰਫ ਕਣਕ ਅਤੇ ਝੋਨੇ ਤੱਕ ਰਹਿ ਰਹਿ ਕੇ ਸਿਮਟ ਗਈ। ਉਹ ਉਸ ਤੋਂ ਬਾਅਦ ਇੱਕਦਮ ਜ਼ਿਆਦਾ ਉਹਦੇ ਨਾਲ ਸਾਡੇ ਕਣਕ ਝੋਨਾ ਬੀਜ ਹੋਣ ਦੇ ਨਾਲ ਫਸਲਾਂ ਦੀ ਸਿਹਤ, ਜਦੋਂ ਜ਼ਮੀਨਾਂ ਦੀ ਸਿਹਤ ਖਰਾਬ ਹੋਣ ਲੱਗੀ, ਵਾਤਾਵਰਨ ਦੇ ਵੀ ਉਲਟ ਕੰਮ ਜਾਣ ਲੱਗਾ। ਦੂਸਰੇ ਪਾਸੇ ਕਿਹਾ ਕਿ ਹੁਣ ਡਿਵਰਸੀਫਿਕੇਸ਼ਨ ਕੀਤੀ ਜਾਵੇ, ਆਪਣੇ ਕਣਕ ਝੋਨਾ ਬਹੁਤ ਪੈਦਾ ਹੋ ਰਿਹਾ। ਅਸੀਂ ਵੀ ਡਿਵਰਸੀਫਿਕੇਸ਼ਨ ਵੱਲ ਧਿਆਨ ਦਿੱਤਾ ਤਾਂ ਆਲੂ ਦੀ ਖੇਤੀ ਅਤੇ ਖਰਬੂਜੇ ਦੀ ਖੇਤੀ ਜਾਂ ਫਿਰ ਸਨਫਲਾਵਰ ਦੀ ਖੇਤੀ ਇਹ ਕਰਨੀ ਸ਼ੁਰੂ ਕਰ ਦਿੱਤੀ। ਇਹ ਜਿਹੜੀ ਫਿਰ ਆਲੂ ਦੀ ਫਸਲ, ਸਾਡਾ ਮੇਨ ਏਰੀਆ ਕਪੂਰਥਲਾ ਅਤੇ ਜਲੰਧਰ ਡਿਸਟ੍ਰਿਕਟ, ਇੱਥੇ ਸਭ ਤੋਂ ਜ਼ਿਆਦਾ ਆਲੂ ਦੀ ਖੇਤੀ ਕੀਤੀ ਜਾਂਦੀ ਹੈ, ਜਿਸ ਦਾ ਕਿ ਸੀਡ ਜਿਹੜਾ ਹਰ ਇੱਕ ਸਟੇਟ ਦੇ ਵਿੱਚ ਜਾਂਦਾ, ਹੋਰ ਕਿਸੇ ਵੀ ਸਟੇਟ ਦੇ ਵਿੱਚ ਆਲੂ ਦਾ ਸੀਡ ਤਿਆਰ ਨਹੀਂ ਹੁੰਦਾ। ਇਸ ਕਰਕੇ ਸਾ ਸਾਡੇ ਦੋਨੋਂ ਡਿਸਟ੍ਰਿਕਸ ਦਾ ਜਿਹੜਾ ਸੀ ਸੀਡ ਵਾ ਉਹ ਸਾਰੇ ਇੰਡੀਆ ਦੇ ਵਿੱਚ ਮੰਨਿਆ ਗਿਆ। ਅਤੇ ਉਸ ਤੋਂ ਬਾਅਦ ਫਿਰ ਸਾਨੂੰ ਜਿਹੜੇ ਫਰਵਰੀ ਦੇ ਵਿੱਚ ਅਸੀਂ ਆਲੂ ਦੀ ਪਟਾਈ ਕਰ ਲੈਂਦੇ ਹਾਂ। ਇਹ ਖਰਬੂਜੇ ਦੀ ਖੇਤੀ ਮੇਨ ਜਿਹੜੀ ਆ ਜੈਡ ਕਰੋਪ ਦੇ ਰੂਪ ਵਿੱਚ ਫਰਵਰੀ ਦੇ ਵਿੱਚ ਮੇਨ ਕੀਤੀ ਜਾਂਦੀ ਆ। ਅਤੇ ਇਹ ਸਾਨੂੰ ਕਾਫੀ ਸਾਲ ਹੋ ਗਏ, ਕਹ ਲਓ ਵੀਹ ਪੱਚੀ ਸਾਲ ਤੋਂ ਅਸੀਂ ਖਰਬੂਜੇ ਦੀ ਖੇਤੀ ਕਰ ਰਹੇ ਹਾਂ। ਪ ਪਹਿਲਾਂ ਮੇਰੇ ਪਿਤਾ ਜੀ ਖੇਤੀ ਕਰਦੇ ਸੀਗੇ, ਮੈਂ ਉਹਨਾਂ ਕੋਲੋਂ ਹੀ ਇਹ ਸਾਰੀ ਖੇਤੀ ਦਾ ਕੰਮ ਸਿੱਖਿਆ ਸਟਾਰਟਿੰਗ ਦੇ ਵਿੱਚ। ਅਤੇ ਜਦੋਂ ਬਿਲਕੁਲ ਅਸੀਂ ਸਟਾਰਟਿੰਗ ਖਰਬੂਜੇ ਦੀ ਖੇਤੀ ਸ਼ੁਰੂ ਕਰਨੀ ਕੀਤੀ, ਉਸ ਟਾਈਮ ਬੀਜ ਬੀਜਿਆ ਜਾਂਦਾ ਸੀਗਾ ਚੁਹੱਤਰ ਪਚਵੰਜਾ, ਸਿਰਫ ਉਹੀ ਇੱਕ ਬੀਜ ਪ੍ਰਚਲਿਤ ਸੀਗਾ ਏਰੀਏ ਦੇ ਵਿੱਚ ਅਤੇ ਉਹ ਉਹਦੀ ਬਿਜਾਈ ਕੀਤੀ ਜਾਂਦੀ ਸੀ। ਉਸ ਟਾਈਮ ਇਸ ਇਸ ਖੇਤੀ ਨੂੰ ਬੀਜ ਨੂੰ ਵਾਇਰਸ ਦੀ ਪ੍ਰੋਬਲਮ ਬਹੁਤ ਆਉਂਦੀ ਸੀ। ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ ਵੀ ਜਦੋਂ ਵਾਇਰਸ ਆ ਗਈ ਤਾਂ ਖਰਬੂਜੇ ਦੇ ਡੰਗ ਉੱਪਰ ਨੂੰ ਖੜ੍ਹੇ ਹੋ ਜਾਂਦੇ ਸੀ ਅਤੇ ਇੱਕ ਰੁਪਈਆ ਦੀ ਵੀ ਵਟਤ ਨਹੀਂ ਸੀ ਆਉਂਦੀ, ਅਤੇ ਕਈ ਵਾਰੀ ਬਹੁਤ ਵਧੀਆ ਚੱਲ ਜਾਂਦਾ। ਇਹ ਸਿਰਫ ਖੇਤੀ ਸਾਰੀ ਮੌਸਮ 'ਤੇ ਡਿਪੈਂਡ ਕਰਦੀ ਹੈ। ਅਗਰ ਮੌਸਮ ਬੱਦਲਵਾਈ ਵਾਲਾ ਹੋ ਗਿਆ ਤਾਂ ਇਹਦੇ ਵਿੱਚ ਖਰਾਬ ਹੋ ਗਈ, ਇਹਨੂੰ ਬਲਾਈਟ ਆਉਣ ਲੱਗ ਪੈਂਦੀ, ਡਾਊਨੀ ਮਿਲਡਿਊ ਆ ਗਈ, ਉਹਦੇ ਵਿੱਚ ਪ੍ਰੋਬਲਮ ਆਉਂਦੀ ਸੀ। ਇਸ ਤੋਂ ਬਾਅਦ ਫਿਰ ਕੁਛ ਕੇਸਰ ਵਰਾਇਟੀ ਆ ਗਈ, ਫਿਰ ਹੋਰ ਵਰਾਇਟੀਆਂ ਗੋਲਡਨ ਗਲੋਰੀ ਜਿਵੇਂ ਹੋ ਗਈ, ਮਧੂ, ਇਹ ਵਰਾਇਟੀਆਂ ਪ੍ਰਚਲਿਤ ਹੋ ਗਈਆਂ। ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਖਰਬੂਜਾ ਲੱਗਣਾ ਸਟਾਰਟ ਹੋ ਗਿਆ। ਕਹਿ ਲਓ ਦੋ ਹਜ਼ਾਰ ਪੰਜ ਦਸ ਤੋਂ ਲੈ ਕੇ ਪੰਦਰਾਂ ਸੋਲਾਂ, ਦੋ ਹਜ਼ਾਰ ਪੰਦਰਾਂ ਸੋਲਾਂ ਤੱਕ ਬਹੁਤ ਜ਼ਿਆਦਾ ਖਰਬੂਜਾ ਲੱਗਾ। ਇਸ ਟਾਈਮ ਫਿਰ ਜ਼ਿਆਦਾ ਖਰਬੂਜਾ ਲੱਗਣ ਦੇ ਨਾਲ ਮੰਦੀ ਦੀ ਮਾਰ ਵੀ ਕਿਸਾਨਾਂ ਨੂੰ ਝੱਲਣੀ ਪਈ। ਇਹ ਵਰਾਇਟੀਆਂ ਬਹੁਤ ਸੀਗੀਆਂ। ਸਾਡੇ ਮੇਨ ਦੋ ਮੰਡੀਆਂ ਮੇਨ ਪ੍ਰਚਲਿਤ ਹੋ ਗਈਆਂ, ਇੱਕ ਕਪੂਰਥਲਾ ਅਤੇ ਇੱਕ ਰੂਪੇਵਾਲ, ਜਿਹੜੀਆਂ ਕਿ ਜਿਨ੍ਹਾਂ ਨੂੰ ਕਿ ਅੱਜ ਤੱਕ ਕਿਹਾ ਜਾਂਦਾ ਕਿ ਏਸ਼ੀਆ ਦੀਆਂ ਖਰਬੂਜੇ ਦੀਆਂ ਸਭ ਤੋਂ ਵੱਡੀਆਂ ਮੰਡੀਆਂ, ਜਿੱਥੋਂ ਸਾਰੇ ਇੰਡੀਆ ਨੂੰ ਖਰਬੂਜਾ ਸਪਲਾਈ ਕੀਤਾ ਜਾਣ ਲੱਗ ਪਿਆ। ਇਹ ਇਹਨਾਂ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਫਿਰ ਜਦੋਂ ਖਰਬੂਜੇ ਦਾ ਗਲੱਟ ਆਉਣਾ ਸ਼ੁਰੂ ਹੋ ਗਿਆ ਤਾਂ ਬਹੁਤ ਮੰਦੀ ਆਉਣ ਲੱਗ ਪਈ। ਇਹਦੇ ਵਿੱਚ ਲੋਕਾਂ ਨੂੰ ਫਿਰ ਕਹਿ ਲਓ ਇਸ ਖੇਤੀ ਦੇ ਵਿੱਚ ਘਾਟੇ ਮੰਦਾ ਵਿੱਚ ਸੌ ਸੌਦਾ ਹੋਣ ਲੱਗ ਪਿਆ। ਇਸੇ ਦੌਰਾਨ ਫਿਰ ਕੁਛ ਸੀਡ ਕੰਪਨੀ ਦੀਆਂ ਨਵੀਆਂ ਵਰਾਇਟੀਜ਼ ਆਈਆਂ, ਜਿਵੇਂ ਕਿ ਬੋਬੀ ਖਰਬੂਜਾ ਜਾਂ ਹੋਰ ਸੈ ਸੈਂਚਰੀ ਦੀਆਂ ਟਾਈਪਸ ਆਉਣ ਲੱਗੀਆਂ। ਉਹ ਉਹਦੇ ਨਾਲ ਇਹ ਹੋਇਆ ਵੀ ਜਿੱਦਾਂ ਇਹ ਖਰਬੂਜਾ ਬਹੁਤ ਜ਼ਿਆਦਾ ਮਿੱਠਾ ਬੋਬੀ, ਇਹ ਇਹ ਕਾਫੀ ਪਹਿਲਾਂ ਮੁਸਕਾਨ ਆਇਆ, ਫਿਰ ਆਇਆ ਜੀ ਬੋਬੀ ਖਰਬੂਜਾ। ਇਹ ਬਹੁਤ ਵਰਾਇਟੀਆਂ ਮਿੱਠੀਆਂ, ਜਦੋਂ ਪਹਿਲੀ ਦੇ ਪਹਿਲੀਆਂ ਇਹਨਾਂ ਦੇ ਮੁਕਾਬਲੇ ਕੁਛ ਵੀ ਨਹੀਂ ਸੀਗੀਆਂ।
ਮੈਂ ਡਾਕਟਰ ਮਨਪ੍ਰੀਤ ਕੌਰ, ਬਾਗਬਾਨੀ ਵਿਕਾਸ ਅਫਸਰ ਕਪੂਰਥਲਾ, ਸਟੇਟ ਨੋਡਲ ਆਫਿਸਰ ਖਰਬੂਜਾ ਅਤੇ ਹਦਵਾਣਾ। ਅੱਜ ਅਸੀਂ ਖਰਬੂਜੇ ਅਤੇ ਹਦਵਾਣੇ ਦੀ ਕਾਸ਼ਤ ਬਾਰੇ ਗੱਲਬਾਤ ਕਰਾਂਗੇ। ਜਿਵੇਂ ਕਿ ਸਾਨੂੰ ਪਤਾ ਹੈ ਕਿ ਖਰਬੂਜਾ ਅਤੇ ਹਦਵਾਣਾ ਜੇਕਰ ਜਲੰਧਰ ਅਤੇ ਕਪੂਰਥਲਾ ਜ਼ਿਲ੍ਹੇ ਦੀ ਮੁੱਖ ਫਸਲ ਹੈ ਅਤੇ ਪੂਰੀ ਸਟੇਟ ਵਿੱਚ ਖਰਬੂਜਾ ਅਤੇ ਹਦਵਾਣਾ ਜਲੰਧਰ ਕਪੂਰਥਲੇ ਤੋਂ ਹੀ ਐਕਸਪੋਰਟ ਕੀਤਾ ਜਾਂਦਾ ਹੈ। ਲਗਭਗ ਦੋ ਹਜ਼ਾਰ ਹੈਕਟੇਅਰ ਦੇ ਕਰੀਬ ਦੋਨੋਂ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਜਿਹੜਾ ਖਰਬੂਜਾ ਅਤੇ ਹਦਵਾਣੇ ਦੀ ਕਾਸ਼ਤ ਹੋ ਰਹੀ ਹੈ। ਖਰਬੂਜਾ ਅਤੇ ਹਦਵਾਣਾ ਮੁੱਖ ਤੌਰ 'ਤੇ ਫਰਵਰੀ, ਅੱਧ ਫਰਵਰੀ ਤੋਂ ਲੈ ਕੇ ਮਾਰਚ ਦੇ ਵਿੱਚ ਫਸਲ ਜਿਹੜੀ ਹੈ ਲਗਾਈ ਜਾਂਦੀ ਹੈ। ਜਿਹੜੀ ਅਗੇਤੀ ਫਸਲ ਹੈ ਖਰਬੂਜੇ ਅਤੇ ਹਦਵਾਣੇ ਦੀ, ਉਹ ਉਹਦੇ ਜਿਹੜਾ ਸਮਾਂ ਹੈ ਉਹ ਨਵੰਬਰ ਜਾਂ ਦਸੰਬਰ ਦੇ ਵਿੱਚ ਲੋ ਟਨਲ ਟੈਕਨੀਕ ਦੁਆਰਾ ਹੀ ਤਿਆਰ ਕੀਤੀ ਜਾਂਦੀ ਹੈ। ਜਿਵੇਂ ਕਿ ਸਾਨੂੰ ਪਤਾ ਹੈ ਕਿ ਜਿਹੜੀ ਫਰਵਰੀ ਮਾਰਚ ਦੇ ਵਿੱਚ ਜਿਹੜੀ ਫਸਲ, ਜਿਹੜੀ ਕ੍ਰੋਪ ਲਗਾਈ ਜਾਂਦੀ ਹੈ, ਉਹਦੇ 'ਤੇ ਮਾਰਚ 'ਤੇ ਜਦੋਂ ਤੇ ਟਰੂ ਲੀਫ ਆਉਣ ਵਾਲੇ ਹੁੰਦੇ ਹਨ ਅਤੇ ਲਾਲ ਭੁੰਡੀ ਦਾ ਜਿਹੜਾ ਆ ਅਸਰ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਅਸੀਂ ਸੁਝਾਅ ਦਿੰਦੇ ਹਾਂ ਕਿ ਇਹਨੂੰ ਅਗੇਤਾ ਲਾਇਆ ਜਾਵੇ ਤਾਂ ਕਿ ਜਿਹੜਾ ਲਾਲ ਭੁੰਡੀ ਦਾ ਜਿਹੜਾ ਅਸਰ ਹੈ ਉਹ ਇਹ 'ਤੇ ਘੱਟ ਦੇਖਣ ਨੂੰ, ਹਮਲਾ ਜਿਹੜਾ ਹੈ ਘੱਟ ਦੇਖਣ ਨੂੰ ਮਿਲੇ। ਅਤੇ ਇਹਦੇ ਵਿੱਚ ਅਸੀਂ ਦੋ ਤਰੀਕੇ ਨਾਲ ਕਰ ਸਕਦੇ ਹਾਂ। ਇੱਕ ਤਾਂ ਅਸੀਂ ਜਿਹੜੀ ਨਰਸਰੀ ਹੈ ਉਹ ਇਹਦੇ ਵਿੱਚ ਅਗੇਤੀ ਲਗਾਉਣੀ ਹੈ। ਅਗੇਤੀ ਨਰਸਰੀ ਜਾਂ ਤਾਂ ਅਸੀਂ ਪਲੱਗ ਟਰੇਆਂ ਦੇ ਵਿੱਚ ਲਗਾ ਸਕਦੇ ਹਾਂ ਜਾਂ ਫਿਰ ਅਸੀਂ ਪੋਲੀ ਬੈਗਸ ਦੇ ਵਿੱਚ ਤਿਆਰ ਕਰ ਸਕਦੇ ਹਾਂ। ਵੀਹ ਪੱਚੀ ਦਿਨ ਬਾਅਦ ਜਿਹੜੀ ਹੈ ਨਰਸਰੀ ਤਿਆਰ ਹੋ ਜਾਂਦੀ ਹੈ ਅਤੇ ਮਾ ਫਰਵਰੀ ਮਾਰਚ 'ਚ ਅਸੀਂ ਇਹਨੂੰ ਖੇਤਾਂ ਵਿੱਚ ਟਰਾਂਸਪਲਾਂਟ ਕਰ ਸਕਦੇ ਹਾਂ। ਖਰਬੂਜੇ ਅਤੇ ਹਦਵਾਣੇ ਵਾਸਤੇ ਜ਼ਿਆਦਾਤਰ ਤਿੰਨ ਤਿੰਨ ਮੀਟਰ ਚੌੜੇ ਬੈੱਡ ਬਣਾ ਕੇ ਬੈੱਡ ਦੇ ਦੋਨੋਂ ਪਾਸੇ ਅਸੀਂ ਜਿਹੜੀ ਹੈ ਦੋ ਦੋ ਬੀਜ ਜਿਹੜੇ ਹਨ ਉਹ ਮਤਲਬ ਉਹਨਾਂ ਦੀ ਬਿਜਾਈ ਕਰਨੀ ਹੁੰਦੀ ਹੈ, ਜੇਕਰ ਅਸੀਂ ਡਾਇਰੈਕਟ ਮਤਲਬ ਡਾਇਰੈਕਟ ਸੋਇੰਗ ਕਰਨੀ ਹੈ। ਅਤੇ ਅਦਰਵਾਈਜ਼ ਅਸੀਂ ਰਿਕਮੈਂਡ ਕਰਦੇ ਹਾਂ ਕਿ ਜਾਂ ਤਾਂ ਤੁਸੀਂ ਪਲੱਗ ਟਰੇ ਦੇ ਵਿੱਚ ਇਹਦੀ ਪਹਿਲਾਂ ਨਰਸਰੀ ਤਿਆਰ ਕਰ ਲਓ ਜਾਂ ਪੋਲੀ ਬੈਗਸ ਦੇ ਵਿੱਚ ਇਹਦੀ ਨਰਸਰੀ ਅਗੇਤੀ ਤਿਆਰ ਕਰਕੇ ਅਤੇ ਇਹਨੂੰ ਫਰਵਰੀ ਮਾਰਚ ਵਿੱਚ ਆਪਣੇ ਖੇਤਾਂ ਵਿੱਚ ਟਰਾਂਸਪਲਾਂਟ ਕਰ ਲਓ। ਅਪ੍ਰੈਲ ਮਈ ਦੇ ਵਿੱਚ ਜਦੋਂ ਮਤਲਬ ਦਿਨ ਖੁਸ਼ਕ ਹੁੰਦੇ ਹਨ ਅਤੇ ਰਾਤ ਥੋੜ੍ਹੀ ਠੰਡੀ ਹੁੰਦੀ ਹੈ, ਇਹੋ ਜਿਹਾ ਮੌਸਮ ਜਿਹੜਾ ਖਰਬੂਜੇ ਅਤੇ ਹਦਵਾਣੇ ਦੀ ਫਸਲ ਵਾਸਤੇ ਬਹੁਤ ਅੱਛਾ ਹੁੰਦਾ ਹੈ, ਕਿਉਂਕਿ ਜਿੰਨੀ ਜ਼ਿਆਦਾ ਗਰਮੀ ਹੋਏਗੀ ਉਨੀ ਹੀ ਖਰਬੂਜੇ ਅਤੇ ਹਦਵਾਣੇ ਦੇ ਵਿੱਚ ਜਿਹੜੀ ਹੈ ਮਿਠਾਸ ਜਿਹੜੀ ਆ ਉਹ ਵਧੇਗੀ। ਜੇਕਰ ਅਸੀਂ ਗੱਲ ਕਰੀਏ ਤਾਂ ਇਹਦੀ ਜਿਹੜੀ ਸਿੰਚਾਈ ਹੈ ਲਗਭਗ ਨੌ ਤੋਂ ਗਿਆਰਾਂ ਜਿਹੜੀਆਂ ਖਰਬੂਜੇ ਹਦਵਾਣੇ ਦੇ ਵਿੱਚ ਜਿਹੜੀ ਸਿੰਚਾਈ ਨੌ ਤੋਂ ਗਿਆਰਾਂ ਵਾਰ ਕਰਨੀ ਪੈਂਦੀ ਹੈ ਅਤੇ ਖਾਦਾਂ ਜਿਹੜੀਆਂ ਉਹ ਅਸੀਂ ਪੀ ਏ ਯੂ ਵੱਲੋਂ ਰਿਕਮੈਂਡਡ ਜਿਹੜੀਆਂ ਖਾਦਾਂ ਹਨ ਉਹੀ ਪਾਉਣੀਆਂ ਹਨ, ਜਿਹਦੇ ਵਿੱਚ ਆਪਣਾ ਫੋਸਫੋਰਸ, ਪੋਟਾਸ਼ੀਅਮ, ਯੂਰੀਆ ਜੋ ਵੀ ਰਿਕਮੈਂਡੇਸ਼ਨ ਹੈ ਉਹਦੇ ਅਕੋਰਡਿੰਗ ਹੀ ਚੱਲਣਾ ਹੈ। ਖਰਬੂਜੇ ਅਤੇ ਹਦਵਾਣੇ ਦੀ ਜਿਹੜੀ ਫਸਲ ਹੈ ਉਹ ਲਗਭਗ ਪੰਦਰਾਂ ਮਈ ਤੋਂ ਪੰਦਰਾਂ ਜੂਨ ਤੱਕ ਚੱਲਦੀ ਹੈ। ਪੰਦਰਾਂ ਮਈ ਦੇ ਲਗਭਗ ਜਿਹੜੀ ਫਸਲ ਹੈ ਉਹ ਮੰਡੀ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ ਅਤੇ ਜੇਕਰ ਤੁਹਾਡੀ ਕਰੋਪ ਜਿਹੜੀ ਅਗੇਤੀ ਸੀ, ਜਿਹੜੀ ਕਿ ਅਸੀਂ ਮੈਂ ਜਿਵੇਂ ਦੱਸਿਆ ਸੀ ਕਿ ਲੋ ਟਨਲ ਦੇ ਵਿੱਚ ਅਗਰ ਤੁਸੀਂ ਕਰੋਪ ਜਿਹੜੀ ਆਪਣੀ ਉਹਦੀ ਕਾਸ਼ਤ ਕੀਤੀ ਹੈ ਤਾਂ ਅਪ੍ਰੈਲ ਦੇ ਮਹੀਨੇ 'ਚ ਅਗੇਤੀ ਜਿਹੜੀ ਇਹ ਫਸਲ ਹੈ ਤੁੜਾਈ ਅਸੀਂ ਕਰ ਲੈਂਦੇ ਹਾਂ, ਕਿਉਂਕਿ ਅਗੇਤੀ ਫਸਲ ਦਾ ਇਹ ਫਾਇਦਾ ਹੈ ਕਿ ਇੱਕ ਤਾਂ ਸਾਨੂੰ ਉਹਨਾਂ ਦਿਨਾਂ 'ਚ ਰੇਟ ਅੱਛੇ ਮਿਲ ਜਾਂਦੇ ਹਨ ਤਿਉਹਾਰਾਂ ਦਾ ਕਰਕੇ, ਅਤੇ ਜਿੱਥੇ ਕਿ ਇਸ ਟਾਈਮ ਸਾਨੂੰ ਵੀਹ ਇੱਕੀ ਰੁਪਏ ਮਿਲਦਾ ਹੈ, ਉੱਥੇ ਪੰਜਾਹ ਸੱਠ ਰੁਪਏ ਜਿਹੜਾ ਹੈ ਖਰਬੂਜੇ ਹਦਵਾ ਖਰਬੂਜੇ ਦਾ ਖਾਸ ਕਰਕੇ ਸਾਨੂੰ ਰੇਟ ਜਿਹੜਾ ਹੈ ਉਹ ਮਿਲ ਜਾਂਦਾ ਹੈ। ਜਿਵੇਂ ਕਿ ਮੁੱਖ ਜਿਹੜੀਆਂ ਇਹਦੀਆਂ ਵੈਰਾਈਟੀਜ਼ ਹਨ, ਜਿਵੇਂ ਉਹ ਬੋਬੀ, ਖਰਬੂਜੇ ਦੇ ਵਿੱਚ ਬੋਬੀ, ਫਾਰਮ ਗਲੋਰੀ, ਹਰਾ ਮਧੂ ਵਗੈਰਾ ਜਿਹੜੀ ਹੈ ਲਗਾਈ ਜਾਂਦੀ ਹੈ।
ਮੈਂ ਰਜਿੰਦਰ ਸਿੰਘ, ਪਿੰਡ ਨਸੀਰੇਵਾਲ, ਇਸ ਮੌਕੇ ਤਲਵੰਡੀ ਦੀ ਹੱਦ ਵਿੱਚ, ਤਲਵੰਡੀ ਮਾਧੋ ਪਿੰਡ ਦੀ ਹੱਦ ਵਿੱਚ ਬੈਠੇ ਹਾਂ। ਅਸੀਂ ਕੁੱਲ ਖੇਤੀ ਜਿਹੜੀ ਆ ਮੱਕੀ ਅਤੇ ਖਰਬੂਜਾ ਦੀ ਕਰਦੇ ਹਾਂ। ਮੱਕੀ ਦੀ ਖ- ਖੇਤੀ ਜਿਹੜੀ ਐਤਕੀ ਜ਼ਿਆਦਾ ਕੀਤੀ ਆ, ਖਰਬੂਜੇ ਦੀ ਰੇਟ ਨਾ ਮਿਲਣ ਕਰਕੇ ਘੱਟ ਕੀਤੀ ਆ। ਖਰਬੂਜਾ ਪੰਦਰਾਂ ਕਿੱਲੇ ਲਾਏ ਆ, ਮੱਕੀ ਪੰਜਾਹ ਕਿੱਲੇ ਲਾਏ ਆ। ਖਰਬੂਜਾ ਤਾਂ ਅਸੀਂ ਇਹਦੇ ਵਿੱਚ ਕਈ ਵੈਰਾਈਟੀਆਂ ਅੱਗੇ ਆਉਂਦੀਆਂ ਸੀ, ਹੁਣ ਦੂਰੇ ਆ ਵੈਰਾਈਟੀਆਂ ਗਾਂਹ ਦੀ ਗਾਂਹ ਬਦਲ ਗਈਆਂ। ਵੈਰਾਈਟੀਆਂ ਬਦਲ ਬਦਲ ਕੇ ਨਵੇਂ ਨਵੇਂ ਬੀਜ ਆਉਂਦੇ ਆ, ਉਹ ਕੰਪਨੀ ਵਾਲੇ ਆਪੇ ਸਾਨੂੰ ਦੇ ਜਾਂਦੇ ਜਿਹੜਾ ਕੋਈ ਨਵਾਂ ਤਿਆਰ ਹੁੰਦਾ ਬੀਜ। ਇਹ ਲਾਉਂਦੇ ਅਸੀਂ ਫਰਵਰੀ ਵਿੱਚ ਵੀ ਲੱਗ ਜਾਂਦੀ ਆ, ਮਾਰਚ ਵਿੱਚ ਵੀ। ਜੇ ਤੁਸੀਂ ਪ- ਰੇਟ ਜ਼ਿਆਦਾ ਲੈਣਾ ਤਾਂ ਪਹਿਲਾਂ ਅਗੇਤੀ ਵੀ ਲੱਗ ਸਕਦੀ ਆ। ਉਹ ਵੇਲਾਂ ਤਿਆਰ ਕਰਾ ਕੇ ਕਰਤਾਰਪੁਰ ਤੋਂ ਕਰਾਉਣੀਆਂ ਪੈਂਦੀਆਂ, ਕੋਈ ਉੱਧਰ ਮੋਗੇ ਵੀ ਹੈ, ਉਹ ਵੀ ਤਿਆਰ ਕਰਦੇ ਆ। ਅਤੇ ਜੇ ਤੁਸੀਂ ਲੇਟ ਫਸਲ ਖੇਤੇ ਖੇਤ ਵਿਹਲੇ ਨਹੀਂ ਰੱਖ ਸਕੇ ਤਾਂ ਫਿਰ ਲੇਟ ਵੀ ਲੱਗ ਸਕਦੇ ਆ। ਤੜਾਈ ਮਹੀਨਾ ਮਹੀਨਾ ਡੇਢ ਮਹੀਨਾ ਤਕਰੀਬਨ ਚੱਲਦੀ ਆ ਤੜਾਈ। ਤੜਾਈ ਲੇਬਰ ਲਾ ਕੇ ਦੂਰੇ ਹਿੱਸੇ 'ਤੇ ਖਰਬੂਜੇ ਲਵਾਉਂਦੇ ਹਾਂ ਅਸੀਂ, ਉਹੋ ਹੀ ਆਪ ਦੀ ਲੇਬਰ ਲੈ ਆਉਂਦੇ ਆ, ਉਹ ਲੇਬਰ ਲਾ ਕੇ ਤੜਾਈ ਕਰਦੇ ਆ। ਇੱਥੇ ਵਪਾਰੀ ਆ ਜਾਂਦਾ ਖੱਤਿਆਂ ਦੇ ਵਿੱਚ, ਇੱਥੇ ਸੌਦਾ ਕਰਕੇ ਲੈ ਜਾਂਦੇ ਆ ਟਰੱਕ ਭਰ ਕੇ। ਭਾਅ ਜਿਹੜਾ ਅੱਗੇ ਤੋਂ ਪਹਿਲਾਂ ਸ਼ੁਰੂਆਤ ਪੈਂਤੀ ਰੁਪਈਏ ਸੀਗੀ, ਪਰ ਅਸੀਂ ਉਹ ਤੋਂ ਥੋੜ੍ਹਾ ਜਿਹਾ ਸਾਡੀ ਫਸਲ ਲੇਟ ਸੀਗੀ, ਸਾਨੂੰ ਪੱਚੀ ਤੋਂ ਸਟਾਰਟ ਹੋਇਆ, ਹੁਣ ਵੀਹ ਇੱਕੀ ਰੁਪਈਏ ਇਸ ਵੇਲੇ ਮਿਲ ਰਿਹਾ। ਤਰਬੂਜ ਦਾ ਤਾਂ ਭਾਅ ਇਸੇ ਕਰਕੇ ਥੋੜ੍ਹਾ ਲਾਉਣ ਲੱਗ ਪਏ ਹੁਣ। ਤਰਬੂਜ ਦਾ ਭਾਅ ਜਿਹੜਾ ਉਹ ਅੱਠ ਨੌ ਰੁਪਈਏ ਹੁਣ ਇਸ ਮੌਕੇ ਰਹਿ ਗਿਆ। ਇਹ ਥੋੜ੍ਹੇ ਜਿਹੇ ਦਿਨਾਂ ਤੱਕ ਇਹ ਵੀ ਨਹੀਂ ਰਹਿ ਜਾਣਾ।
ਦਿਨੋਂ ਦਿਨ ਭਾਅ ਇਹਦਾ ਘਟਦਾ ਜਾਂਦਾ ਫਸਲ ਇਹਦੀ, ਹੁਣ ਤਾਂ ਹੀ ਲੋਕੀ ਘੱਟ ਲਾਉਣ ਲੱਗ ਪਏ ਆ, ਬਹੁਤ ਘੱਟ ਬਿਜਾਈ ਹੋ ਰਹੀ ਆ। ਪਾਣੀ ਸਮੇਂ ਮੁਤਾਬਕ ਜੇ ਬਾਰਿਸ਼ ਜਾ ਹੋ ਗਈ ਆ ਵਿੱਚ ਤਾਂ ਫਿਰ ਪਾਣੀ ਘੱਟ ਵੀ ਲੱਗ ਜਾਂਦੇ ਆ। ਜੇ ਬਾਰਿਸ਼ ਨਹੀਂ ਹੋਈ, ਜੇ ਫਸਲ ਸੋਕਾ ਮੰਨਦੀ ਆ, ਜ਼ਿਮੀਂਦਾਰ ਨੂੰ ਪਤਾ ਹੀ ਹੁੰਦਾ ਜੇ ਫਸਲ ਪਾਣੀ ਮੰਗਦੀ ਆ ਤਾਂ ਪਾਣੀ ਦਿੱਤਾ ਜਾਂਦਾ। ਕੀੜੇ ਮਕੌੜੇ ਲੱਗਦੇ ਆ, ਉਹ ਵੀ ਸਮੇਂ ਮੁਤਾਬਕ। ਜੇ ਵਰਖਾ ਹੋ ਜਾਏ ਫਿਰ ਜ਼ਿਆਦਾ ਲੱਗਦੇ ਆ, ਜੇ ਵਰਖਾ ਘੱਟ ਹੁੰਦੀ ਆ, ਦਿਨ ਚੰਗੇ ਸਾਫ਼ ਲੱਗਦੇ ਆ, ਫਿਰ ਦਵਾਈ ਦੀ ਜ਼ਿਆਦਾ ਲੋੜ ਨਹੀਂ ਪੈਂਦੀ। ਬਾਗਬਾਨੀ ਵਿਭਾਗ ਆ ਕੇ ਸਾਨੂੰ ਦੱਸਦੇ ਆ ਸਮੇਂ ਸਮੇਂ ਸਿਰ ਵੀ ਆਹ ਆਹ ਸਪਰੇਅ ਕਰੋ, ਹੁਣ ਆਹ ਪੈਣ ਵਾਲੀ ਆ ਦਵਾਈ। ਜਿਹੜੇ ਕਿਸਾਨ ਨਹੀਂ ਲਾਉਂਦੇ ਉਹਨਾਂ ਦੇ ਕੋਲ ਜਾ ਕੇ ਵੀ ਜਾਂ ਉਹਨਾਂ ਨੂੰ ਅੱਗੋਂ ਪਿੱਛੋਂ ਮਿਲ ਕੇ ਵੀ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਸਮਝਾਉਣਾ ਪੈਂਦਾ ਵੀ ਇਹਦੇ ਵਿੱਚ ਪੈਸੇ ਚਾਰ ਜਿਹੜੇ ਉਹ ਜ਼ਿਆਦਾ ਬਣਦੇ ਜ਼ਿਮੀਂਦਾਰ ਦੇ, ਦੂਜੀਆਂ ਫਸਲਾਂ ਦੇ ਪਾਣੀ ਦਾ ਵੀ ਖਪਤ ਜ਼ਿਆਦਾ ਆ ਅਤੇ ਪੈਸੇ ਵੀ ਘੱਟ ਬਣਦੇ ਆ।
ਜਿਹੜੀ ਪ- ਪਹਿਲੀ ਖਰਬੂਜੇ ਦੀ ਖੇਤੀ ਸੀਗੀ, ਉਹ ਆਮ ਤੌਰ 'ਤੇ ਜਿੱਦਾਂ ਆਮ ਵਹਾਈ ਕਰਕੇ ਬੀਜੀ ਜਾਂਦੀ ਸੀ। ਇਹ ਬੋਬੀ ਖਰਬੂਜੇ ਦੀ ਅਤੇ ਮੁਸਕਾਨ ਖਰਬੂਜੇ ਦੀ ਖੇਤੀ ਜਿਹੜੀ ਆ ਮਲਚਿੰਗ ਸ਼ੀਟ ਵਿਛਾ ਕੇ ਕਰਨ ਲੱਗ ਪਏ। ਜਦੋਂ ਅਸੀਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਬਾਅਦ ਖਰਬੂਜੇ ਮੁਸਕਾਨ ਅਤੇ ਬੋਬੀ ਦੀ ਖੇਤੀ ਸ਼ੁਰੂ ਕੀਤੀ ਤਾਂ ਸੀਡ ਕੰਪਨੀ ਦੇ ਕੁਛ ਹਦਵਾਣੇ ਦੇ ਬੀਜ ਇਸ ਤਰ੍ਹਾਂ ਦੇ ਆਏ ਕਿ ਉਹ ਬਹੁਤ ਰ- ਤਰ੍ਹਾਂ ਦੇ ਰੰਗ ਬਿਰੰਗੇ ਆਉਣ ਲੱਗ ਪਏ। ਉਹ ਉਹਦੇ ਵਿੱਚ ਸਾਨੂੰ ਸੀਡ ਕੰਪਨੀ ਨੇ ਆਪਣੇ ਬ- ਬੀਜ ਦਿੱਤੇ, ਉਹ ਅਸੀਂ ਬੀ- ਬੀਜੇ। ਜਿਵੇਂ ਕਿ ਇੱਕ ਇਹਨਾਂ ਇਹਨਾਂ ਦਾ ਆਉਂਦਾ ਸੀਗਾ ਹਦਵਾਣਾ ਅੰਦਰੋਂ ਪੀਲੇ ਰੰਗ ਦਾ। ਆਮ ਤੌਰ 'ਤੇ ਹਦਵਾਣਾ ਆਪਾਂ ਲਾਲ ਰੰਗ ਦਾ ਹੀ ਵੇਖਦੇ ਆਏ ਹਾਂ ਪਹਿਲਾਂ ਤੋਂ। ਅੰਦਰੋਂ ਪੀਲੇ ਰੰਗ ਦਾ ਹਦਵਾਣਾ ਆ ਤਾਂ ਯਾਨੀ ਕਿ ਉਹਦੀ ਬਹੁਤ ਜ਼ਿਆਦਾ ਪ੍ਰੇਜ਼ ਹੋਈ, ਉਹਨੂੰ ਉਹਨੂੰ ਪਾਈਨ ਐਪਲ ਹਦਵਾਣਾ ਵੀ ਕਿਹਾ ਜਾਣ ਲੱਗ ਪਿਆ। ਇਹ ਇਹ ਅਸੀਂ ਇਸ ਹਦਵਾਣੇ ਦੀ ਕਾਸ਼ਤ ਸ਼ੁਰੂ ਕੀਤੀ ਤਾਂ ਹਰ ਕੋਈ ਵੇਖਣ ਲੱਗ ਪਿਆ ਕਿ ਪੀਲੇ ਰੰਗ ਦਾ ਵੀ ਹਦਵਾਣਾ ਹੁੰਦਾ। ਇਹ ਇਹ ਬੀਜਣਾ ਸ਼ੁਰੂ ਕਰ ਦਿੱਤਾ। ਫਿਰ ਇਸ ਤੋਂ ਬਾਅਦ ਨਾਲ ਫਿਰ ਆ ਗਿਆ ਇੱਕ ਜੀ ਬਾਹਰ ਤੋਂ ਪੀਲੇ ਰੰਗ ਦਾ ਹਦਵਾਣਾ ਅਤੇ ਅੰਦਰੋਂ ਲਾਲ ਨਿਕਲਦਾ। ਉਹ ਅੱਜ ਵੀ ਅਸੀਂ ਵਰਾਇਟੀਆਂ ਇਹ ਬੀਜਦੇ ਹਾਂ। ਇਹ ਇਸ ਵਰ ਇਹ ਵਰਾਇਟੀ ਸਾਮ ਬਾਹਰੋਂ ਵੇਖ ਕੇ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਖਰਬੂਜਾ ਹੁੰਦਾ ਅਤੇ ਅੰਦਰੋਂ ਨੂੰ ਕੱਟੋ ਤਾਂ ਲਾਲ ਰੰਗ ਦਾ ਹਦਵਾਣਾ ਨਿਕਲਦਾ। ਨਾਲ ਹੀ ਇਹ ਇਹਦੇ ਵਰਗਾ ਹੀ ਇੱਕ ਸ਼ਾਰਦਾ ਖਰਬੂਜਾ ਆਉਂਦਾ, ਉਹ ਬਾਹਰੋਂ ਪੀਲਾ ਅਤੇ ਅੰਦਰੋਂ ਵਾਈਟ ਕਲਰ ਆ ਰਿਹਾ। ਅਤੇ ਇਹ ਇੱਕ ਸ਼ਾਰਦਾ ਖਰਬੂਜੇ ਦੀ ਹੋਰ ਵਰਾਇਟੀ ਆ, ਉਹ ਬ- ਉਹ ਬਾਹਰੋਂ ਵੀ ਪੀਲਾ ਅਤੇ ਅੰਦਰੋਂ ਵੀ ਪੀਲਾ ਹੈਗਾ। ਇਹ ਜਦੋਂ ਇਹ ਵਰਾਇਟੀਆਂ ਦੀ ਜਦੋਂ ਦੀ ਅਸੀਂ ਕਾਸ਼ਤ ਕਰ ਰਹੇ ਹਾਂ, ਇਹ ਬਿਲਕੁਲ ਮਲਚਿੰਗ ਸ਼ੀਟ ਪਲਾਸਟਿਕ ਦੀ ਵਿਛਾ ਕੇ ਕਰਦੇ ਹਾਂ। ਜਿਵੇਂ ਕਿ ਪ- ਪਹਿਲਾਂ ਸਾਰੀਆਂ ਇਹਦੇ 'ਚ ਖਾਦਾਂ ਵਗੈਰਾ ਪਾ ਕੇ, ਛਿੱਟਾ ਦੇ ਕੇ ਜਾਂ ਕੁਛ ਮਸ਼ੀਨ ਦੇ ਨਾਲ ਵੀ ਪਾਈ ਦੀ ਆ, ਮਸ਼ੀਨ ਦੇ ਨਾਲ ਮਲਚਿੰਗ ਸ਼ੀਟ ਵਿਛਾ ਕੇ ਉਹ ਉਹਦੀ ਦੁ- ਦੁਆਰਾ ਕਾਸ਼ਤ ਕੀਤੀ ਜਾਂਦੀ ਆ। ਸ ਫਿਰ ਬ- ਬੀਜ ਲਗਾਏ ਜਾਂਦੇ ਆ। ਅਤੇ ਇੱਕ ਸਾ ਸਾਡੇ ਇੱਕ ਬਹੁਤ ਵਧੀਆ ਸੁਵਿਧਾ Centre of Excellence for Vegetables Kartarpur ਵਿਖੇ ਸਥਾਪਿਤ ਕੀਤਾ ਗਿਆ। ਉਹ ਸਾਨੂੰ ਖਰਬੂਜੇ ਦੀ ਨਰਸਰੀ ਤਿਆਰ ਕਰਕੇ ਦਿੰਦੇ ਆ। ਅਸੀਂ ਉਹਨਾਂ ਨੂੰ ਸੀਡ ਦੇ ਦਈਦਾ ਅਵੇਲੇਬਲ ਕਰਾ ਕੇ, ਤਾਂ ਉਹ ਸਾਨੂੰ ਟ- ਟਰੇਆਂ ਦੇ ਵਿੱਚ ਕੋਕੋ ਪੀਟ ਲਗਾ ਕੇ ਸਾਰੀ ਨਰਸਰੀ ਕਰ ਤਿਆਰ ਕਰਕੇ ਦਿੰਦੇ ਆ, ਤਾਂ ਅਸੀਂ ਉਹ ਲਗਾਉਂਦੇ। ਕਈ ਵਾਰੀ ਅਸੀਂ ਇੱਕ ਲੱਖ ਤੋਂ ਡੇਢ ਲੱਖ ਬੂਟੇ ਤੱਕ ਲਗਾਉਂਦੇ ਹਾਂ। ਇਹ ਪਰ ਏਕੜ ਦੇ ਵਿੱਚ ਸੱਤ ਕੁ ਹਜ਼ਾਰ ਜਿਹੜਾ ਪਲਾਂਟ ਲੱਗਦਾ। ਉਹਦੇ ਨਾਲ ਇਹ ਸਾਨੂੰ ਫਾਇਦਾ ਹੁੰਦਾ ਕਿ ਜਿੱਦਾਂ ਸਾਡੀ ਥੋੜ੍ਹੀ ਜਿਹੀ ਅਰਲੀ ਕਰਾਪ ਆਉਂਦੀ ਆ ਤਾਂ ਸਾਨੂੰ ਉਹਦਾ ਅਰਲੀ ਕ੍ਰੌਪ ਆਉਣ ਦੇ ਨਾਲ ਰੇਟ ਵਧੀਆ ਮਿਲ ਜਾਂਦਾ ਦੂਸਰੇ ਨਾਲੋਂ ਪਹਿਲਾਂ। ਬਾਕੀ ਇਹ ਸਾਰੀਆਂ ਵਰਾਇਟੀਜ਼ ਕਾਸ਼ਤ ਕਰਨ ਦਾ ਮਕਸਦ ਸਾਡਾ ਇਹ ਆ, ਇੱਕ ਤਾਂ ਸਾਨੂੰ ਇਹਦੀ ਥੋੜ੍ਹੀ ਰਿਟਰਨ ਵਧੀਆ ਆਉਂਦੀ ਹੈ ਦੂਸਰੇ ਨਾਲੋਂ। ਇੱਕ ਥੋੜ੍ਹਾ ਜਿਹਾ ਇਹ ਹੁੰਦਾ ਵੀ ਆਮ ਹੋਰ ਦੂਸਰੇ ਕਿਸਾਨਾਂ ਦੇ ਨਾਲੋਂ ਹਟ ਕੇ ਥੋੜ੍ਹੀ ਜਿਹੀ ਖੇਤੀ ਕੀਤੀ ਜਾਵੇ। ਆਮ ਹਰ ਕੋਈ ਦੂਸਰਾ ਆਮ ਮਧੂ ਖਰਬੂਜਾ ਜਾਂ ਗੋਲਡਨ ਗਲੋਰੀ ਵਗੈਰਾ ਲਗਾਉਂਦੇ ਆ, ਜਾਂ ਸੈਂਚਰੀ ਜਿਹੜੀ ਅੰਦਰੋਂ ਲਾਲ ਨਿਕਲਦੀ ਹੈ, ਉਹ ਹਦਵਾਣਾ ਲਗਾਇਆ ਜਾਂਦਾ। ਆਪਾਂ ਨੂੰ ਇਹ ਇਹ ਹੁੰਦਾ ਵੀ ਆਪਾਂ ਥੋੜ੍ਹਾ ਜਿਹਾ ਆਮ ਨਾਲੋਂ ਹਟ ਕੇ ਕਰੀਏ, ਜਿਹੜੀ ਕੋਈ ਵੱਖਰੀ ਚੀਜ਼ ਚੀਜ਼ ਪੇਸ਼ ਕੀਤੀ ਜਾਵੇ। ਅਗਰ ਆਪਾਂ ਕੋਈ ਵੱਖਰੀ ਚੀਜ਼ ਪੈਦਾ ਕਰਕੇ ਦਿਆਂਗੇ ਤਾਂ ਤਾਂ ਹੀ ਸਾਡੇ ਕੋਲ ਉਹਦਾ ਵੱਖਰਾ ਕੋਈ ਸਪੈਸ਼ਲ ਗ੍ਰਾਹਕ ਮਿਲੂਗਾ।
ਘੱਟ ਪਾਣੀ ਅਤੇ ਘੱਟ ਖਾਦਾਂ ਦੀ ਵਰਤੋਂ ਕਰਕੇ ਖਰਬੂਜੇ ਅਤੇ ਹਦਵਾਣੇ ਦਾ ਵਧੀਆ ਝਾੜ ਲਿਆ ਜਾ ਸਕਦਾ ਹੈ। ਫਸਲ ਤਿਆਰ ਹੋਣ ਤੋਂ ਬਾਅਦ ਇਸ ਦੀ ਤੁੜਾਈ ਅਤੇ ਮੰਡੀਕਰਨ ਦਾ ਬਹੁਤ ਮਹੱਤਵ ਹੁੰਦਾ ਹੈ। ਸਹੀ ਤੁੜਾਈ ਅਤੇ ਸੁਚੱਜਾ ਮੰਡੀਕਰਨ ਹੀ ਇਸ ਫਸਲ ਦਾ ਆਧਾਰ ਹੈ। ਖਰਬੂਜੇ ਅਤੇ ਹਦਵਾਣੇ ਨੂੰ ਤੁੜਾਈ ਤੋਂ ਬਾਅਦ ਜ਼ਿਆਦਾ ਦਿਨਾਂ ਤੱਕ ਸਟੋਰ ਨਹੀਂ ਕੀਤਾ ਜਾ ਸਕਦਾ। ਇਸ ਲਈ ਇਸ ਫਸਲ ਦੇ ਮੰਡੀਕਰਨ ਲਈ ਅਗਾਊਂ ਪ੍ਰਬੰਧ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ।
ਆਮ ਜਿਹੜਾ ਖਰਬੂਜਾ ਜਾਂ ਹਦਵਾਣਾ ਲਾਲ ਜਾਂ ਖਰਬੂਜਾ ਆਮ ਲਗਾਇਆ ਜਾਂਦਾ ਗੋਲਡਨ ਗਲੋਰੀ ਜਾਂ ਮਧੂ, ਉਹਦੇ ਲਈ ਆਮ ਕਿਸਾਨਾਂ ਨੂੰ ਇਹ ਹੁੰਦਾ ਕਿ ਵਪਾਰੀ ਦੇ ਮਗਰ ਮਗਰ ਘੁੰਮਣਾ ਫਿਰਨਾ ਪੈਂਦਾ ਕਿ ਮੇਰੇ ਕੋਲੋਂ ਖਰਬੂਜੇ ਲੈ ਲਓ, ਮੇਰੇ ਕੋਲੋਂ ਲੈ ਲਓ। ਅਤੇ ਸਾਨੂੰ ਇਹ ਹੈ ਵੀ ਜਦੋਂ ਦਾ ਅਸੀਂ ਬੋਬੀ ਖਰਬੂਜਾ ਅਤੇ ਯੈਲੋ ਕਲਰ ਦਾ ਹਲਵਾਣਾ ਜਾਂ ਹੋਰ ਵਰਾਇਟੀਜ਼ ਅਲੱਗ-ਅਲੱਗ ਲਗਾਉਣ ਲੱਗੇ ਹਾਂ, ਤਾਂ ਆਪ ਗਾਹਕ ਆ ਕੇ ਸਾਨੂੰ ਪੁੱਛਦਾ ਕਿ ਤੁਹਾਡੇ ਕੋਲ ਇਹ ਖਰਬੂਜਾ ਹੈ, ਇਹ ਹਦਵਾਣਾ ਦੀ ਵਰਾਇਟੀ ਹੈ, ਤਾਂ ਮੈਨੂੰ ਇਹ ਦਿੱਤੀ ਜਾਵੇ। ਅਤੇ ਜਿਹੜਾ ਵੀ ਕੋਈ ਇਹ ਇੱਕ ਹਦਵਾਣਾ ਪੀਲਾ ਜਾਂ ਬੋਬੀ ਖਰਬੂਜਾ ਖਾ ਲੈਂਦਾ ਇੱਕ ਵਾਰੀ, ਉਹ ਉਸ ਉਸ ਨੂੰ ਉਹ ਦੂਸਰੇ ਦੀ ਕਦੇ ਵੀ ਡਿਮਾਂਡ ਨਹੀਂ ਕਰਦਾ, ਮੁੜ ਕੇ ਉਹ ਇਹੀ ਡਿਮਾਂਡ ਕਰਦਾ। ਅਤੇ ਜਿਹੜਾ ਵਪਾਰੀ ਆ ਉਹ ਵੀ ਹੱਸ ਕੇ ਖੁਸ਼ ਹੋ ਕੇ ਲੈ ਕੇ ਜਾਂਦਾ, ਆਪਣੇ ਆਪ ਲੈ ਕੇ ਜਾਂਦਾ। ਸਾਨੂੰ ਕਦੇ ਵੀ ਕਿਸੇ ਵਪਾਰੀ ਦੇ ਮਗਰ ਘੁੰਮਣਾ ਨਹੀਂ ਫਿਰਨਾ ਪਿਆ ਇਸ ਵਰਾਇਟੀ ਦਾ ਕਰਕੇ। ਇਹ ਜਦੋਂ ਦੀ ਅਸੀਂ ਇਹ ਵਰਾਇਟੀਜ਼ ਲਗਾਉਣ ਲੱਗੇ ਹਾਂ ਤਾਂ ਸਾਨੂੰ ਇਹਦੀ ਵਧੀਆ ਰਿਟਰਨ ਆਉਂਦੀ ਆ। ਦੂਸਰੀ ਗੱਲ ਇਹ ਆ ਵੀ ਇਹਦਾ ਥੋੜ੍ਹਾ ਖਰਚਾ ਕਾਫੀ ਜ਼ਿਆਦਾ ਆ ਜਾਂਦਾ ਦੂਸਰੀਆਂ ਵਰਾਇਟੀਜ਼ ਦੇ ਨਾਲੋਂ। ਇੱਕ ਤਾਂ ਇਹਦਾ ਸੀਡ ਬਹੁਤ ਮਹਿੰਗਾ, ਜਿਵੇਂ ਬੋਬੀ ਖਰਬੂਜੇ ਦਾ ਪਚਾਸੀ ਕੁ ਹਜ਼ਾਰ ਨੂੰ ਕਿੱਲੋ ਸੀਡ ਆਉਂਦਾ, ਅਤੇ ਜਿਹੜੀ ਸੈਂਚਰੀ ਵੱਖ ਵੱਖ ਕਲਰਸ ਦੀਆਂ ਆਉਂਦੀਆਂ ਇਹਨਾਂ ਦਾ ਵੀ ਕੋਈ ਸੱਤਰ ਹਜ਼ਾਰ ਨੂੰ ਕਿੱਲੋ ਸੀਡ, ਕੋਈ ਅੱਸੀ ਹਜ਼ਾਰ ਨੂੰ, ਉਹਦਾ ਕਰਕੇ ਤਾਂ ਖਰਚਾ ਬਹੁਤ ਸਾਡਾ ਵੱਧ ਜਾਂਦਾ। ਅਤੇ ਦੂਸਰਾ ਜਿਹੜੀ ਮਲਚਿੰਗ ਸ਼ੀਟ ਆ ਉਹ ਵੀ ਤੇਰ੍ਹਾਂ ਚੌਦਾਂ ਹਜ਼ਾਰ ਰੁਪਏ ਦੇ ਖਰਚਾ ਆਉਂਦਾ। ਅਤੇ ਇਹ ਇਹਦਾ ਇਹ ਵੀ ਇਹ ਸਾਨੂੰ ਮੰਡੀ ਲੈ ਕੇ ਨਹੀਂ ਜਾਣਾ ਪੈਂਦਾ। ਖਰਬੂਜਾ ਸਾਡੇ ਕੋਲ ਜਿੰਨੇ ਕੁ ਹੁੰਦੀ ਆ ਸਾਡੇ ਕੋਲ ਪ੍ਰੋਡਕਸ਼ਨ, ਸਾਡੇ ਕੋਲ ਉਹਦੇ ਨਾਲੋਂ ਜ਼ਿਆਦਾ ਗਾਹਕ ਕਈ ਵਾਰੀ ਆ ਜਾਂਦੇ ਆ। ਬਸ ਇੱਥੇ ਇੱਕ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਵੀ ਉਹ ਰੇਟ ਆਪਣੀ ਮਰਜ਼ੀ ਦਾ ਇਹ ਲਗਾਉਂਦੇ ਆ, ਇਹ ਨਹੀਂ ਕਿ ਬਹੁਤ ਜ਼ਿਆਦਾ ਰੇਟ ਮਿਲ ਜਾਏ, ਜਿੰਨੀ ਕੁ ਐਕਸਪੈਕਟੇਸ਼ਨ ਹੁੰਦੀ ਆ ਉਨਾ ਕੁ ਰੇਟ ਨਹੀਂ ਮਿਲਦਾ। ਚਲੋ ਫਿਰ ਵੀ ਠੀਕ ਠਾਕ ਵਧੀਆ ਰੇਟ ਮਿਲ ਜਾਂਦਾ ਇਸ ਖਰਬੂਜੇ ਦਾ। ਖਰਬੂਜੇ ਹਦਵਾਣੇ ਦੀ ਜਿਹੜੀ ਖੇਤੀ ਹੈ ਇਹਦੇ 'ਚ ਮਸ਼ੀਨਰੀ ਦਾ ਬਹੁਤ ਜ਼ਿਆਦਾ ਕੰਮ ਨਹੀਂ ਹੁੰਦਾ। ਸਿਰਫ ਪਹਿਲਾਂ ਜਦੋਂ ਖੇਲਾਂ ਪਾਉਣ ਵੇਲੇ ਜਾਂ ਮਲਚਿੰਗ ਸ਼ੀਟ ਵਿਛਾਉਣ ਵੇਲੇ ਉਹ ਮਸ਼ ਉੱਥੇ ਮਸ਼ੀਨਰੀ ਦੀ ਵਰਤੋਂ ਕੀਤੀ ਜਾਂਦੀ ਆ। ਬਾਕੀ ਸਾਰਾ ਹੱਥੀਂ ਕੰਮ ਵਾਲਾ ਲੇਬਰ ਇੰਟੈਂਸਿਵ ਕੰਮ ਹੈ ਜੀ, ਸਾਰਾ ਸਾਰਾ ਲੇਬਰ ਦੇ ਅਕੋਰਡਿੰਗ ਹੁੰਦਾ ਹੈ ਅਤੇ ਇਸ ਦੇ ਉੱਤੇ ਉੱਪਰ ਸਪਰੇਜ਼ ਦਾ ਇਸਤੇਮਾਲ ਕਰਨਾ ਪੈਂਦਾ। ਇਹਦੇ ਵਿੱਚ ਕਹਿ ਲਓ ਕਈ ਵਾਰੀ ਬਿਮਾਰੀ ਬਹੁਤ ਬਿਮਾਰੀਆਂ ਇੱਦਾਂ ਆ ਜਾਂਦੀਆਂ। ਜਦੋਂ ਅਸੀਂ ਸਟਾਰਟਿੰਗ ਤੋਂ ਬੀਜਦੇ ਹਾਂ ਹਦਵਾਣਾ ਖਰਬੂਜਾ, ਤਾਂ ਇਹਦੇ ਵਿੱਚ ਸਾਨੂੰ ਜਿੱਦਾਂ ਵਿੱਚ ਮਿੱਟੀ ਦੇ ਵਿੱਚ ਫੰਗਸ ਦੀ ਪ੍ਰੋਬਲਮ ਆਉਂਦੀ ਆ। ਫੰਗਸ ਦੀ ਪ੍ਰੋਬਲਮ ਸੋਲਵ ਕਰਨ ਵਾਸਤੇ ਅਸੀਂ ਹੁਣ ਔਰਗੈਨਿਕ ਦਵਾਈਆਂ ਵਰਤਣੀਆਂ ਸ਼ੁਰੂ ਕਰ ਦਿੱਤੀਆਂ। ਇਹ ਇਹ ਦਵਾਈ ਦਵਾਈਆਂ ਇਸਤੇਮਾਲ ਕਰਦੇ ਹਾਂ, ਪਿਓਰਲੀ ਔਰਗੈਨਿਕ ਦਵਾਈਆਂ। ਇਹਦੇ ਨਾਲ ਆਪਣੀ ਸਿਹਤ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਕੈਮੀਕਲ ਨਹੀਂ ਇਹ ਵਰਤੇ। ਇਹ ਇਸ ਤੋਂ ਬਾਅਦ ਵੀ ਕੁਛ ਸਪਰੇਜ਼ ਵਿੱਚ ਆਉਣ ਲੱਗ ਪਈਆਂ ਕਿ ਜਿਹੜੀਆਂ ਆਪਾਂ ਇਹ ਔਰਗੈਨਿਕ ਵੀ ਵਿੱਚ ਯੂਜ਼ ਕਰਦੇ ਹਾਂ, ਅਤੇ ਕੁਛ ਕਈ ਵਾਰੀ ਨਹੀਂ ਜਦੋਂ ਕੰਟਰੋਲ ਹੁੰਦਾ ਔਰਗੈਨਿਕ ਦੇ ਨਾਲ, ਫਿਰ ਕੁਛ ਨਾ ਕੁਛ ਵਿੱਚ ਕੈਮੀਕਲ ਯੂਜ਼ ਕਰਨਾ ਪੈਂਦਾ।
ਬੋਬੀ ਦਾ ਏਰੀਆ ਸਾਡੇ ਜਲੰਧਰ ਕਪੂਰਥਲੇ ਵਿੱਚ ਜ਼ਿਆਦਾ ਹੈ ਅਤੇ ਇਹਦੀ ਜਿਹੜੀ ਰੇਟਸ ਵੀ ਜਿਹੜੇ ਹਨ ਉਹ ਅੱਛੇ ਮਿਲਦੇ ਹਨ। ਜਿਵੇਂ ਮੈਂ ਦੱਸਿਆ ਕਿ ਜਦੋਂ ਅਪ੍ ਬਾਰਾਂ ਅਪ੍ਰੈਲ ਦੇ ਲਾਗੇ ਛਾਗੇ ਇਹਦੀ ਤੁੜਾਈ ਹੋ ਜਾਂਦੀ ਹੈ, ਜੇਕਰ ਅਸੀਂ ਲੋ ਟਨਲ ਦੇ ਵਿੱਚ ਆਪਣੀ ਫਸਲ ਤਿਆਰ ਕੀਤੀ ਹੈ, ਅਤੇ ਜਿਹੜੀ ਮੇਨ ਫਸਲ ਹੈ ਉਹ ਪੰਦਰਾਂ ਮਈ ਤੋਂ ਪੰਦਰਾਂ ਜੂਨ ਤੱਕ ਚੱਲਦੀ ਹੈ ਅਤੇ ਰੇਟ ਬੋਬੀ ਦਾ ਕੰਪੈਰੇਟਿਵਲੀ ਵੱਧ ਵੀਹ ਇੱਕੀ ਰੁਪਏ ਤੱਕ ਮਿਲ ਰਿਹਾ ਹੈ ਇਸ ਵਕਤ ਵੀ। ਤੁੜਾਈ ਦਾ ਸਾਨੂੰ ਕਿਵੇਂ ਪਤਾ ਲੱਗਣਾ ਹੈ ਕਿ ਫਲ ਸਾਡਾ ਪੱਕ ਗਿਆ ਹੈ? ਅਸੀਂ ਲਗਭਗ ਜਦੋਂ ਅੱਧਾ ਪੱਕੀ ਫਸਲ ਜਿਹੜੀ ਹੈ ਉਹਨੂੰ ਤੋੜ ਲੈਣਾ ਹੈ। ਖਾਸ ਕਰਕੇ ਖਰਬੂਜੇ ਦੇ ਵਿੱਚ ਜਦੋਂ ਹਲਕਾ ਜਿਹਾ ਕਲਰ ਚੇਂਜ ਹੋ ਰਿਹਾ ਹੈ ਜਾਂ ਫਿਰ ਸਾਡੀ ਫਸਲ ਜਿਹੜੀ ਆ ਹਾਫ ਜਿਹੜੀ ਆ ਉਹ ਪੱਕ ਗਈ ਹੈ, ਉਹਨੂੰ ਅਸੀਂ ਤੋੜ ਕੇ ਪੈਕਿੰਗ ਕਰਕੇ ਜਿਹੜਾ ਹੈ ਅਸੀਂ ਆਪਣਾ ਮੰਡੀਕਰਨ ਕਰ ਸਕਦੇ ਹਾਂ। ਅਤੇ ਖ ਹਦਵਾਣੇ ਦੇ ਵਿੱਚ ਜਦੋਂ ਕਿ ਹਦਵਾਣੇ ਦਾ ਜਿਹੜਾ ਬੀ ਨੀਚੇ ਵਾਲਾ ਹਿੱਸਾ ਹੈ ਉਹ ਪੀਲਾ ਹੋਣਾ ਸ਼ੁਰੂ ਹੋ ਜਾਏ ਤਾਂ ਉਹਨੂੰ ਅਸੀਂ ਥੋੜ੍ਹਾ ਖੜਕਾ ਕੇ ਦੇਖਣਾ ਹੈ। ਅਗਰ ਉਹਦੇ ਵਿੱਚੋਂ ਸਾਊਂਡ ਇੱਕ ਅਲੱਗ ਜਿਹੀ ਆ ਰਹੀ ਹੈ ਤਾਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਜਿਹੜਾ ਸਾਡਾ ਹਦਵਾਣਾ ਹੈ ਉਹ ਤਿਆਰ ਹੋ ਗਿਆ ਹੈ ਅਤੇ ਅਸੀਂ ਇਹਦੀ ਤੁੜਾਈ ਕਰਨੀ ਹੈ। ਮੰਡੀਕਰਨ ਦੀ ਅਗਰ ਮੈਂ ਗੱਲ ਕਰਾਂ ਤਾਂ ਜ਼ਿਆਦਾਤਰ ਕਪੂਰਥਲੇ ਹਦਵਾਣੇ ਤੋਂ ਜਿਹੜਾ ਮੰਡੀਕਰਨ ਹੈ ਉਹ ਕੰਟਰੈਕਟਰ ਜਿਹੜੇ ਨੇ ਪਹਿਲਾਂ ਸਿੱਧੇ ਹੀ ਖੇਤਾਂ ਵਿੱਚ ਆ ਜਾਂਦੇ ਹਨ, ਸੋ ਇਹਦੇ ਮੰਡੀਕਰਨ ਦੀ ਜ਼ਿਆਦਾ ਕੋਈ ਸਮੱਸਿਆ ਨਹੀਂ ਆਉਂਦੀ। ਵੈਸੇ ਤਾਂ ਪਹਿਲਾਂ ਰੂਪੇਵਾਲ ਅਤੇ ਕਪੂਰਥਲਾ ਮੰਡੀ ਚੱਲਦੀ ਸੀ, ਲੇਕਿਨ ਕੰਟਰੈਕਟਰ ਜਿਹੜਾ ਉਹ ਸਿੱਧੇ ਹੀ ਫਾਰਮਰ ਕੋਲੋਂ ਖੇਤ ਵਿੱਚੋਂ ਹੀ ਇਹ ਫਸਲ ਚੱਕ ਲੈਂਦੇ ਹਨ ਔਰ ਪੈਕ ਹੋ ਕੇ ਜਿਹੜੀ ਹੈ ਅਲੱਗ ਅਲੱਗ ਸਟੇਟਸ ਨੂੰ ਚਲੀ ਜਾਂਦੀ ਹੈ। ਖਰਬੂਜੇ ਅਤੇ ਹਦਵਾਣੇ ਵਿੱਚ ਜਿਵੇਂ ਕਿ ਸਾਨੂੰ ਪਤਾ ਹੈ ਕਿ ਜਿਹੜੇ ਉੱਲੀ ਰੋਗ ਹਨ, ਜਿਵੇਂ ਕਿ ਬਲਾਈਟ ਹੋ ਗਈ ਜਾਂ ਡਾਊਨੀ ਮਿਲਡਿਊ ਹੋ ਗਿਆ, ਇਹਦੀ ਸਮੱਸਿਆ ਜਿਵੇਂ ਹਲਕੇ ਜਿਹੇ ਮੌਸਮ ਜਦੋਂ ਖਰਾਬ ਹੁੰਦਾ ਹੈ ਜਾਂ ਬਾਰਿਸ਼ ਹੁੰਦੀ ਹੈ ਤਾਂ ਉਹਦਾ ਥੋੜ੍ਹਾ ਜਿਹਾ ਅਸਰ ਜਿਹੜਾ ਹੈ ਉਹ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਸੋ ਇਹਦੀ ਸੰਭਾਲ ਸਾਂਭ ਸੰਭਾਲ ਵਾਸਤੇ ਸਾਨੂੰ ਜਿਹੜੀਆਂ ਲਗਾਤਾਰ ਜੋ ਵੀ ਰਿਕਮੈਂਡੇਸ਼ਨਸ ਹਨ, ਜਿਵੇਂ ਬਲਾਈਟ ਤੋਂ ਜਾਂ ਡਾਊਨੀ ਮਿਲਡਿਊ ਤੋਂ ਰਿਡੋਮਿਲ ਗੋਲਡ ਵਗੈਰਾ ਜਾਂ ਫਿਰ ਐਮ ਪੰਤਾਲੀ, ਇਹਦੀ ਸਪਰੇਅ ਜਿਹੜੀ ਆ ਉਹ ਕਰਦੇ ਰਹਿਣਾ ਚਾਹੀਦਾ ਹੈ। ਲੇਕਿਨ ਹਾਂ, ਰਿਕਮੈਂਡੇਸ਼ਨ ਦੇ ਅਕੋਰਡਿੰਗ ਹੀ ਜਿਹੜੀ ਹੈ ਉਹ ਸਾਨੂੰ ਦਵਾ ਦਵਾਈਆਂ ਦੇ ਸਪਰੇਜ਼ ਜਿਹੜੀਆਂ ਉਹ ਕਰਨੀਆਂ ਚਾਹੀਦੀਆਂ ਹਨ। ਇਸ ਤੋਂ ਇਲਾਵਾ ਵਾਇਰਸ ਦਾ ਖਤਰਾ ਜਿਹੜਾ ਹੈ ਉਹ ਇਹਨਾਂ ਫਸਲਾਂ 'ਤੇ ਆਮ ਹੀ ਵੱਧ ਜਾਂਦਾ ਹੈ। ਵਾਇਰਸ ਦਾ ਖਤਰਾ ਜਿਹੜਾ ਹੈ ਉਹ ਆਮ ਹੀ ਦੇਖਣ ਵਿੱਚ ਮਿਲਦਾ ਹੈ ਇਹਨਾਂ ਦੇ। ਸੋ ਫਾਰਮਰ ਨੂੰ ਚਾਹੀਦਾ ਕਿ ਲਗਾਤਾਰ ਆਪਣੇ ਖੇਤ ਦੀਆਂ ਵਿਜ਼ਿਟਸ ਕਰੇ ਅਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੇ ਅਤੇ ਜੇਕਰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਨੇੜਲੇ ਬਲਾਕ ਅਫਸਰ, ਬਾਗਬਾਨੀ ਦੇ ਬਲਾਕ ਅਫਸਰ ਨੂੰ ਸੰਪਰਕ ਕਰੇ ਅਤੇ ਆਪਣੀ ਜਿਹੜੀ ਕਰੋਪ ਹੈ ਉਹਦੇ ਜੋ ਵੀ ਰਿਕਮ ਸਲਾਹ ਹੈ ਉਹ ਲੈ ਸਕਦਾ ਹੈ ਨੇੜਲੇ ਦਫ਼ਤਰ ਤੋਂ। ਇਸ ਤੋਂ ਇਲਾਵਾ ਇਹਦੀ ਨਰਸਰੀ ਜਿਹੜੀ ਹੈ, ਕਾਫੀ ਪ੍ਰਾਈਵੇਟ ਨਰਸਰੀਆਂ ਜਿਹੜੀਆਂ ਹਨ ਉਹ ਵੀ ਖਰਬੂਜੇ ਹਦਵਾਣੇ ਦੀ ਫਸ ਜਿਹੜੀ ਨਰਸਰੀ ਤਿਆਰ ਕਰਕੇ ਸੇਲ ਕਰਦੀਆਂ ਹਨ, ਲੇਕਿਨ ਸਾਡਾ ਜੋ ਸੈਂਟਰ ਆਫ ਐਕਸੀਲੈਂਸ ਕਰਤਾਰਪੁਰ ਅਤੇ ਬੀੜ ਚੜਿੱਕ ਜੋ ਮੋਗੇ ਵਿਖੇ ਸਥਿਤ ਹੈ, ਉੱਥੋਂ ਤੁਸੀਂ ਐਡਵਾਂਸ ਬੁਕਿੰਗ ਜਿਹੜੀ ਆ ਪਨੀਰੀ ਵਾਸਤੇ ਕਰਵਾ ਸਕਦੇ ਹੋ ਤਾਂ ਕਿ ਤੁਹਾਨੂੰ ਅੱਛਾ ਪਲਾਂਟ ਮਟੀਰੀਅਲ ਜਿਹੜਾ ਉਹ ਪ੍ਰਾਪਤ ਹੋ ਸਕੇ। ਵਾਇਰਸ ਤੋਂ ਬਚਾਉਣ ਲਈ ਖਾਸ ਕਰਕੇ ਜਿਹੜਾ ਸਾਨੂੰ ਐਫਿਡ ਜਾਂ ਜਿਹੜੀ ਚਿੱਟੀ ਮੱਖੀ ਹੈ ਉਹ ਤੋਂ ਫਸਲ ਨੂੰ ਬਚਾਉਣਾ ਹੁੰਦਾ ਹੈ। ਇਹਦੇ ਲਈ ਅਸੀਂ ਔਰਗੈਨਿਕ ਤਰੀਕੇ ਦੇ ਨਾਲ ਜਿਵੇਂ ਜਿਹੜੇ ਟਰੈਪਸ ਹਨ, ਪੀਲੇ ਅਤੇ ਜੋ ਕਿ ਨੀਲੇ ਟਰੈਪ ਹਨ, ਅਸੀਂ ਖੇਤਾਂ ਵਿੱਚ ਉਹ ਵੀ ਲਗਾ ਸਕਦੇ ਹਨ। ਇੱਕ ਤਾਂ ਇਹ ਬਾਜ਼ਾਰ 'ਚੋਂ ਵੀ ਆਪਾਂ ਨੂੰ ਮਿਲ ਜਾਂਦੇ ਹਨ, ਦੂਸਰਾ ਅਸੀਂ ਇਹਨਾਂ ਟਰੈਪਸ ਨੂੰ ਆਪ ਵੀ ਬਣਾ ਸਕਦੇ ਹਾਂ, ਜਿਹਦੇ ਨਾਲ ਕੀ ਹੈ ਸਾਡੇ ਸਪਰੇਜ਼ ਦੀ ਜਿਹੜੀ ਕੁਆਂਟਿਟੀ ਹੈ ਉਹ ਕਾਫੀ ਘੱਟ ਜਾਏਗੀ। ਇਸ ਤੋਂ ਇਲਾਵਾ ਜਿਹੜੇ ਫਰੂਟ ਫਲਾਈ ਟਰੈਪ ਹਨ, ਖਰਬੂਜੇ ਅਤੇ ਹਦਵਾਣੇ 'ਤੇ ਫਰੂਟ ਫਲਾਈ ਦਾ ਵੀ ਕਾਫੀ ਹਮਲਾ ਦੇਖਣ 'ਚ ਮਿਲਦਾ ਹੈ, ਤਾਂ ਫਰੂਟ ਫਲਾਈ ਟਰੈਪਸ ਜਿਹੜੇ ਹਨ ਉਹ ਡਿਪਾਰਟਮੈਂਟ ਵੱਲੋਂ ਵੀ ਮੁਹੱਈਆ ਕਰਵਾਏ ਜਾਂਦੇ ਹਨ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੀ ਮੁਹੱਈਆ ਕਰਵਾਏ ਜਾਂਦੇ ਹਨ। ਉਹ ਇੱਕ ਏਕੜ ਦੇ ਵਿੱਚ ਸੋਲਾਂ ਲੱਗਦੇ ਹਨ, ਉਹ ਅਸੀਂ ਆਪਣੇ ਖੇਤ ਵਿੱਚ ਲਗਾ ਕੇ ਅਤੇ ਫਰੂਟ ਫਲਾਈ ਤੋਂ ਫਸਲ ਨੂੰ ਜਿਹੜਾ ਹੈ ਉਹ ਬਚਾ ਸਕਦੇ ਹਾਂ। ਅਖੀਰ ਵਿੱਚ ਮੇਰਾ ਕਿਸਾਨ ਵੀਰਾਂ ਨੂੰ ਇਹੀ ਸੰਦੇਸ਼ ਹੈ ਕਿ ਅਸੀਂ ਕਣਕ ਝੋਨੇ ਦੇ ਫਸਲੀ ਚੱਕਰ ਨੂੰ ਛੱਡ ਕੇ ਬਾਗਬਾਨੀ ਫਸਲਾਂ ਨੂੰ ਅਪਣਾਈਏ ਅਤੇ ਆਪਣੀ ਆਮਦਨ ਵਿੱਚ ਵਾਧਾ ਕਰੀਏ। ਰਵਾਇਤੀ ਫਸਲਾਂ ਨੂੰ ਛੱਡ ਕੇ ਅਸੀਂ ਜਿਵੇਂ ਖਰਬੂਜੇ ਹਦਵਾਣੇ ਜਾਂ ਬਾਗਾਂ ਵੱਲ ਵੱਲ ਆਈਏ ਜਾਂ ਹੋਰ ਜਿਹੜੀਆਂ ਬਾਗਬਾਨੀ ਦੀਆਂ ਫਸਲਾਂ ਹਨ ਉਹਨਾਂ ਨੂੰ ਉਗਾ ਕੇ ਅਸੀਂ ਆਪਣੀ ਜਿਹੜੀ ਆਮਦਨ ਹੈ ਉਹਨੂੰ ਵਧਾ ਸਕਦੇ।
ਅਤੇ ਬ- ਬਾਕੀ ਥੋੜ੍ਹਾ ਜਦੋਂ ਅਸੀਂ ਜਿਹੜੇ ਆ ਵਾਤਾਵਰਨ ਪੱਖੀ ਖੇਤੀ ਕਰਦੇ ਹਾਂ, ਜਿਹੜੀ ਵੀ ਸਾਡੇ ਫਸਲ ਦੀ ਰਹਿੰਦ ਖੂੰਹਦ ਹੈ ਉਹਨੂੰ ਸਾਰੇ ਸਾਰੀ ਨੂੰ ਵਿੱਚ ਵਹਾ ਕੇ ਵਾਹ ਕੇ ਵਾਹੀਦਾ। ਅਸੀਂ ਕਦੇ ਵੀ ਕੋਈ ਅੱਗ ਲਾਉਣ ਵਾਲਾ ਹੁਣ ਸੱਤ ਅੱਠ ਸਾਲ ਤੋਂ ਅੱਗ ਲਾਉਣ ਵਾਲਾ ਕੰਮ ਨਹੀਂ ਕੀਤਾ। ਜੇ ਝੋਨੇ ਦੀ ਪਰਾਲੀ ਆ ਉਹ ਵੀ ਵਿੱਚੇ ਵਾਹੁੰਦੇ ਹਾਂ। ਉਹਦੇ ਨਾਲ ਸਾਨੂੰ ਇਹ ਫਾਇਦਾ ਹੁੰਦਾ ਹੈ ਜਿਹੜਾ ਸਾਡਾ ਔਰਗੈਨਿਕ ਮੈਟਰ ਹੈ ਜ਼ਮੀਨਾਂ ਦਾ ਉਹ ਵਧਣਾ ਸ਼ੁਰੂ ਹੋ ਗਿਆ ਅਤੇ ਉਹ ਉਹ ਉਹਦੇ ਵਧਣ ਦੇ ਨਾਲ ਅਸੀਂ ਹੁਣ ਪ- ਪਹਿਲਾਂ ਨਾਲੋਂ ਖਾਦਾਂ ਦੀ ਜਿਹੜੀ ਡੋਜ਼ ਆ ਉਹ ਖ- ਆਲੂ ਦੀ ਵੀ ਘਟਾ ਤੀ ਆ ਅਤੇ ਖਰਬੂਜੇ ਦੀ ਵੀ ਘਟਾ ਦਿੱਤੀ ਆ। ਅਤੇ ਜਿਹੜਾ ਖਰਬੂਜਾ ਇਹ ਇਹਦੀਆਂ ਜਿਹੜੀ ਮੁੜ ਕੇ ਰਹਿੰਦ ਖੂੰਹਦ ਦਾ ਵੇਲਾਂ ਉਹ ਵੀ ਵਿੱਚੇ ਵਾਹੀ ਦੀਆਂ। ਜਿਹੜੀ ਖਰਬੂਜੇ ਵਾਲੇ ਖੇਤ ਆ ਉਹਦੇ ਮਗਰ ਜਿਹੜੀ ਵੀ ਕੋਈ ਫਸਲ ਜਿੱਦਾਂ ਝੋਨਾ ਵਗੈਰਾ ਲਾਉਂਦੇ ਹਾਂ ਤਾਂ ਸਾਡਾ ਇੱਕ ਡੇਢ ਜੁ- ਬੋਰਾ ਯੂਰੀਆ ਦੇ ਨਾਲ ਹੀ ਸਰ ਜਾਂਦਾ ਹੈ। ਅਤੇ ਲੋਕ ਕਈ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਬੋਰੇ ਯੂਰੀਆ ਦੇ ਪਾਉਂਦੇ ਅਤੇ ਹੋਰ ਬਹੁਤ ਵੀ ਮਟੀਰੀਅਲ ਪਾ ਦਿੰਦੇ ਆ ਅਤੇ ਉਹ ਉਹ ਨਹੀਂ ਸਾਨੂੰ ਮੁੜ ਕੇ ਪਾਉਣਾ ਪੈਂਦਾ। ਸ- ਸਾਰੀ ਵਾਤਾਵਰਨ ਪੱਖੀ ਖੇਤੀ ਕਰਦੇ ਹਾਂ ਜੋ ਗੁੱਡ ਐਗਰੀਕਲਚਰ ਪ੍ਰੈਕਟਿਸ ਦੇ ਅੰਡਰ ਆਉਂਦਾ। ਗੁੱਡ ਐਗਰੀਕਲਚਰ ਪ੍ਰੈਕਟਿਸ ਮਤਲਬ ਜੋ ਸਾਨੂੰ ਯੂਨੀਵਰਸਿਟੀ ਜਾਂ ਹੋਰ ਐਗਰੀਕਲਚਰ ਡਿਪਾਰਟਮੈਂਟ ਜਾਂ ਹੋਰਟੀਕਲਚਰ ਡਿਪਾਰਟਮੈਂਟ ਵੱਲੋਂ ਜੋ ਰਿਕਮੈਂਡਡ ਦਵਾਈਆਂ ਉਹੀ ਵਰਤੀਆਂ ਜਾਂਦੀਆਂ, ਜਿਵੇਂ ਕੈਮੀਕਲ ਦਵਾਈਆਂ ਜੋ ਰਿਕਮੈਂਡ ਹੁੰਦੀਆਂ ਉਹ ਵਰਤ ਕੇ ਨਾਲ ਦੀ ਨਾਲ ਕੁਛ ਦਵਾਈਆਂ ਜਿੰਨੀਆਂ ਕੁ ਕਰ ਸਕਦੇ ਹਾਂ ਔਰਗੈਨਿਕ ਦਵਾਈਆਂ ਵੀ ਖਰਬੂਜੇ ਅਤੇ ਹਦਵਾਣੇ ਵਿੱਚ ਵਰਤ ਰਹੇ ਹਾਂ। ਇਸ ਤੋਂ ਇਲਾਵਾ ਜਦੋਂ ਖਰਬੂਜੇ ਅਤੇ ਹਦਵਾ ਹਦਵਾਣਿਆਂ ਦੀ ਜਿਹੜੀ ਫ ਫਸਲ ਆ, ਇਹ ਇਹਦੇ ਵਿੱਚ ਜਿਹੜੀ ਵੀ ਵੇਲ ਜੋ ਵੀ ਇਹਦਾ ਬਚਦਾ ਉਹਨੂੰ ਵੀ ਵਿੱਚੇ ਵਾ ਵਾਹੁੰਦੇ ਹਾਂ। ਉਹਦੇ ਨਾਲ ਵਿੱਚੇ ਵਾਹੁਣ ਦੇ ਨਾਲ ਔਰਗੈਨਿਕ ਮੈਟਰ ਜਿਹੜਾ ਵਾ ਸਾਡੇ ਜ਼ਮੀਨਾਂ ਦਾ ਉਹ ਪਹਿਲਾਂ ਨਾਲੋਂ ਵਧਣ ਲੱਗ ਪਿਆ ਅਤੇ ਉਹਦੇ ਨਾਲ ਸਾਨੂੰ ਅਗਲੀ ਫਸਲ ਦੀ ਜਿਹੜੀ ਆ ਉਹ ਖਾਦ ਦੀ ਮਾਤਰਾ ਘੱਟ ਪਾਉਣ ਦੀ ਜ਼ਰੂਰਤ ਪੈਂਦੀ ਹੈ। ਤਾਂ ਅਸੀਂ ਪਹਿਲਾਂ ਦੇ ਨਾਲੋਂ ਕੈਮੀਕਲ ਖਾਦਾਂ ਜਿਵੇਂ ਡੀ ਏ ਪੀ ਅਤੇ ਯੂਰੀਆ ਦਾ ਇਸਤੇਮਾਲ ਪਹਿਲਾਂ ਨਾਲੋਂ ਘੱਟ ਕਰਨਾ ਸ਼ੁਰੂ ਕਰ ਦਿੱਤਾ। ਅਤੇ ਜਿਹੜੀ ਝੋਨੇ ਦੀ ਖੇਤੀ ਵਿੱਚ ਪਰਾਲੀ ਦੀ ਆ ਉਹ ਵੀ ਅਸੀਂ ਸਾਰੀ ਵਿੱਚ ਦੱਬਦੇ ਹਾਂ, ਕਦੇ ਵੀ ਇਹਨੂੰ ਅੱਗ ਨਹੀਂ ਲਗਾਉਂਦੇ। ਖਰਬੂਜੇ ਅਤੇ ਹਦਵਾਣੇ ਦੇ ਉੱਪਰ ਕੀੜੇ ਮਕੌੜੇ ਨੂੰ ਖਤਮ ਕਰਨ ਵਾਸਤੇ ਇੱਕ ਔਰਗੈਨਿਕ ਤਰੀਕਾ ਹੋਰ ਵਰਤ ਰਹੇ ਹਾਂ, ਜਿਵੇਂ ਕਿ ਨੀਲੇ ਕਾਰਡ ਅਤੇ ਪੀਲੇ ਪੀਲੇ ਕਾਰਡ ਉਹ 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 ਲਗਾ ਕੇ ਵੀ ਇਸ ਦਾ ਔਰਗੈਨਿਕ ਤਰੀਕਾ ਵਰਤਿਆ ਜਾਂਦਾ। ਅਤੇ ਇਹ ਇੱਕ ਫੀਰੋਮੋਨਜ਼ ਕੈਪਸੂਲ ਆਉਂਦਾ, ਉਹ ਪੂਰਾ ਲ ਲਗਾ ਕੇ ਜਿਹੜੀ ਫੀ ਫੀਮੇਲ ਮੱਖੀ ਆ ਉਹਦੇ ਉਹਦੇ ਵਿੱਚ ਉਹ ਪਕੜੀ ਜਾਂਦੀ ਆ ਔਰਗੈਨਿਕ ਤਰੀਕੇ ਦੇ ਨਾਲ, ਉਹ ਉਹ ਵੀ ਯੂਜ਼ ਕੀਤਾ ਜਾਂਦਾ ਖਰਬੂਜੇ ਅਤੇ ਹਦਵਾਣਿਆਂ ਦੀ ਖੇਤੀ ਉੱਪਰ। ਬਾਕੀ ਥੋੜ੍ਹਾ ਜਿਹਾ ਸਾਨੂੰ ਇਸ ਇਸ ਖੇਤੀ ਦੇ ਵਿੱਚ ਮਾਰਕੀਟ ਦੀ ਜਿੱਦਾਂ ਆਮ ਪ ਪ੍ਰੋਬਲਮ ਆਉਣ ਲੱਗ ਲੱਗ ਪਈ ਆ ਕਈਆਂ ਨੂੰ, ਇਸੇ ਕਰਕੇ ਲੋਕਾਂ ਨੇ ਖਰਬੂਜੇ ਅਤੇ ਹਦਵਾਣੇ ਦੀ ਖੇਤੀ ਸਾਡੇ ਏਰੀਏ ਦੇ ਵਿੱਚ ਪਹਿਲਾਂ ਦੇ ਨਾਲੋਂ ਬਹੁਤ ਘਟਾਤੀ ਹੈ। ਜਿਹੜੀ ਕਿ ਸਾਡੀਆਂ ਮੰਡੀਆਂ ਸੀਗੀਆਂ ਮਸ਼ਹੂਰ ਆਪਣੇ ਰੂਪੇਵਾਲ ਅਤੇ ਕਪੂਰਥਲਾ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਘੱਟ ਖਰਬੂਜਾ ਜਾਣ ਲੱਗ ਪਿਆ ਹੁਣ ਖਰਬੂਜੇ ਦੀ ਕਾਸ਼ਤ ਸਾਡੇ ਏਰੀਏ ਵਿੱਚ ਘਟਣ ਦੇ ਨਾਲ ਪਹਿਲਾਂ ਨਾਲੋਂ। ਇੱਕ ਹੋਰ ਮੈਂ ਗੱਲ ਦੱਸਣਾ ਚਾਹੁੰਦਾ ਕਿ ਆਮ ਲੋਕਾਂ ਦੇ ਵਿੱਚ ਇਹ ਵਹਿਮ ਪਾਇਆ ਜਾਂਦਾ ਕਿ ਜਦੋਂ ਬਾਰਿਸ਼ ਹੋ ਗਈ ਤਾਂ ਇਹ ਖਰਬੂਜਾ ਔਰ ਹਦਵਾਣਿਆਂ ਦੀ ਜਿਹੜੀ ਮਿਠਾਸ ਆ ਉਹ ਘੱਟ ਜਾਂਦੀ ਆ। ਐਸਾ ਕੋਈ ਵੀ ਹੈ ਨਹੀਂ ਕਾਰਨ, ਜਿਹੜੇ ਕੋਈ ਮਾੜੀਆਂ ਵਰਾਇਟੀਆਂ ਜਿਹੜੀਆਂ ਬੀਜੀ ਜਾਂਦੀਆਂ ਉਹਨਾਂ ਦੀ ਜ਼ਰੂਰ ਘੱਟ ਜਾਂਦੀ ਆ, ਪਰ ਜਿਹੜਾ ਅਸੀਂ ਬੋਬੀ ਖਰਬੂਜਾ ਔਰ ਹਦਵਾਣਾ ਯੈਲੋ ਕਲਰ ਦਾ ਅੰਦਰੋਂ, ਯੈਲੋ ਕਲਰ ਦਾ ਬਾਹਰੋਂ, ਇਹ ਵਰਾਇਟੀਜ਼ ਬੀਜਦੇ ਆ, ਇਹਦੇ ਵਿੱਚ ਕੋਈ ਵੀ ਮਿਠਾਸ ਨਹੀਂ ਘਟਦੀ, ਇਹ ਉਨੀ ਹੀ ਮਿਠਾਸ ਰਹਿੰਦੀ ਆ। ਸਿਰਫ ਉਹ ਵਹਿਮ ਦਾ ਕਰਕੇ ਮਗਰੋਂ ਬਰਸਾਤ ਦੇ ਦਿਨਾਂ ਵਿੱਚ ਜਿਹੜਾ ਇਹਦੀ ਉਹ ਡਿਮਾਂਡ ਘਟਣ ਲੱਗ ਪੈਂਦੀ ਆ। ਅਤੇ ਇੱਕ ਮੈਂ ਹੋਰ ਦੱਸਣਾ ਚਾਹੁੰਦਾ ਕਿ ਹਰ ਕੋਈ ਵੀਡੀਓ ਬਣਾਈ ਜਾਂਦਾ ਜੀ ਇਹਨੂੰ ਟੀਕੇ ਲਗਾਏ ਜਾਂਦੇ ਆ, ਅਤੇ ਪਹਿਲੀ ਗੱਲ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਇਹ ਸਸਤਾ ਫਰੂਟ ਆ, ਕੋਈ ਸੌ ਡੇਢ ਸੌ ਰੁਪਏ ਕਿੱਲੋ ਵਾਲੀ ਚੀਜ਼ ਨਹੀਂ ਹੈਗੀ ਕਿ ਜਿਹੜੇ ਇੰਨਾ ਵਾਇਬਲ ਨਹੀਂ ਹੈਗਾ ਕਿ ਇਹਨੂੰ ਟੀਕੇ ਲਗਾਏ ਜਾਣ। ਅਤੇ ਨਾ ਕਦੇ ਹਦਵਾਣਾ ਟੀਕਾ ਲਗਾਇਆ ਲਾਲ ਹੀ ਹੁੰਦਾ ਵਾ ਅਤੇ ਨਾ ਖਰਬੂਜਾ ਹੀ ਪੱਕਦਾ ਵਾ ਟੀਕਿਆਂ ਦੇ ਨਾਲ। ਇਹ ਹਰ ਇੱਕ ਨੂੰ ਵਹਿਮ ਹੋ ਗਿਆ ਲੋਕਾਂ ਦੀਆਂ ਵੀਡੀਓਜ਼ ਦੇਖ ਦੇਖ ਕੇ। ਅਤੇ ਦੂਸਰਾ ਕੱਟ ਕੇ ਹਦਵਾਣਾ ਦਿਖਾਉਂਦੇ ਆ ਜੀ, ਵਿੱਚੋਂ ਨਾ ਉਹਦੇ ਤਰੇੜਾਂ ਆ ਗਈਆਂ ਜੀ, ਉਹ ਤਾਂ ਜੀ ਇਹ ਕਹਿੰਦੇ ਜੀ ਜਿਹੜਾ ਟੀਕਾ ਲਾਉਂਦਾ ਉਹ ਇੱਕਦਮ ਵੱਧਦਾ ਵਾ ਅਤੇ ਤਾਂ ਤਰੇੜਾਂ ਆ ਗਈਆਂ। ਮੈਂ ਇੱਥੇ ਇਹ ਗੱਲ ਦੱਸਣਾ ਚਾਹੁੰਦਾ ਕਿ ਇਹਨੂੰ ਕੋਈ ਵੀ ਤਰੇੜ ਉਹਦੀ ਨਹੀਂ ਗੀ, ਤਰੇੜ ਆਉਂਦੀ ਆ ਜਦੋਂ ਹਦਵਾਣਾ ਪੱਕ ਜਾਂਦਾ ਜਾਂ ਓਵਰ ਰਾਈਪ ਹੁੰਦਾ ਥੋੜ੍ਹਾ ਜਿਹਾ, ਉਦੋਂ ਉਹਦੇ 'ਚ ਤਰੇੜ ਆਉਂਦੀ ਆ। ਅਤੇ ਦੂਸਰੀ ਗੱਲ ਇਹ ਆ ਵੀ ਬੋਰਨ ਦੀ ਡੈਫੀਸ਼ੀਐਂਸੀ ਕਰਕੇ ਅੰਦਰੋਂ ਤਰੇੜ ਆਉਂਦੀ ਆ ਹਦਵਾਣੇ ਨੂੰ, ਅਤੇ ਜਿਹੜਾ ਖਰਬੂਜਾ ਉਹ ਜਦੋਂ ਬੋਰਨ ਦੀ ਡੈਫੀਸ਼ੀਐਂਸੀ ਆਉਂਦੀ ਆ ਉਹ ਬਾਹਰੋਂ ਪਾਟਣਾ ਸ਼ੁਰੂ ਹੋ ਜਾਂਦਾ। ਸਿਰਫ ਇਹੀ ਆ, ਲੋਕਾਂ ਦਾ ਵਹਿਮ ਕੱਢਣਾ ਚਾਹੁੰਦਾ ਕਿ ਕਦੇ ਵੀ ਹਦਵਾਣੇ ਔਰ ਖਰਬੂਜੇ ਨੂੰ ਟੀਕਾ ਨਹੀਂ ਲਗਾਇਆ ਜਾਂਦਾ, ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਪਾਲਿਆ ਜਾਂਦਾ ਅਤੇ ਇਹਨੂੰ ਖਾਣ ਦੇ ਵਿੱਚ ਵਧੀਆ ਇਸਤੇਮਾਲ ਕੀਤਾ ਜਾਵੇ, ਨਾ ਕਿ ਹੋਰ ਜਿਹੜੀਆਂ ਫੇਕ ਵੀਡੀਓਜ਼ ਆ ਉੱਤੇ ਕੋਈ ਇਤਬਾਰ ਕੀਤਾ ਜਾਵੇ।
ਖਰਬੂਜੇ ਅਤੇ ਹਦਵਾਣੇ ਦੀ ਮੰਗ ਇੱਕਦਮ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਇਸ ਲਈ ਇਸ ਦੀ ਤੁੜਾਈ ਮੰਡੀ ਦੀ ਲੋੜ ਦੇ ਮੁਤਾਬਕ ਹੀ ਕੀਤੀ ਜਾਣੀ ਚਾਹੀਦੀ ਹੈ। ਵਧੇਰੇ ਝਾੜ ਦਾ ਭਾਵ ਵਧੇਰੇ ਆਮਦਨ ਹੈ, ਇਸ ਲਈ ਇਸ ਫਸਲ ਨੂੰ ਬਹੁਤ ਮਿਹਨਤ ਅਤੇ ਤਕਨੀਕ ਦੀ ਲੋੜ ਹੁੰਦੀ ਹੈ। ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਬਾਹਰ ਨਿਕਲਣ ਲਈ ਕਿਸਾਨਾਂ ਨੂੰ ਖਰਬੂਜੇ ਅਤੇ ਹਦਵਾਣੇ ਦੀ ਸਫਲ ਕਾਸ਼ਤ ਕਰਨ ਦੀ ਲੋੜ ਹੈ, ਤਾਂ ਜੋ ਕਿਸਾਨਾਂ ਦੀ ਆਮਦਨ ਵਿੱਚ ਚੰਗਾ ਵਾਧਾ ਹੋ ਸਕੇ।